ਦੋਸਤੋ, ਟੁਪਾਕ ਦਾ ਇੱਕ ਗੀਤ ਆ "To Live and Die in L A", ਉਹਦੇ ਵਿੱਚ ਇੱਕ ਲਾਈਨ ਸੀਗੀ ਕਿ "It cost more to be free than a life in the pen." Pen ਤੋਂ ਭਾਵ ਉਹਦਾ ਪ੍ਰਿਜ਼ਨ ਤੋਂ ਸੀਗਾ ਕਿ ਆਜ਼ਾਦ ਰਹਿਣ ਦੀ ਕੀਮਤ ਕਈ ਵਾਰੀ ਜ਼ਿੰਦਗੀ 'ਚ ਕੈਦ ਰਹਿਣ ਨਾਲੋਂ ਵੀ ਵੱਧ ਹੁੰਦੀ ਆ। ਅ, ਇਹ ਮੈਂ ਗਾਣੇ ਦਾ ਜ਼ਿਕਰ ਤਾਂ ਕੀਤਾ ਕਿਉਂਕਿ ਅ, ਅ, ਅਮਰੀਕਾ ਦੇ ਵਿੱਚ, ਐਲ ਏ ਦੇ ਵਿੱਚ ਅੱਜ ਕੱਲ੍ਹ ਜਿਹੜਾ ਪ੍ਰੋਟੈਸਟ ਹੋ ਰਿਹਾ ਲਗਾਤਾਰ, ਉਹ ਪਿਛਲੇ ਫਰਾਈਡੇ ਤੋਂ ਸਟਾਰਟ ਹੋਇਆ ਹੋਇਆ ਤੇ ਉਹਦੇ ਵਿੱਚੋਂ ਅ, ਜਿਹੜੀ ਅਮਰੀਕਨ ਸਰਕਾਰ ਆ, ਟਰੰਪ ਸਰਕਾਰ, ਉਹ ਲਗਾਤਾਰ ਸਖਤੀ ਅਪਣਾ ਰਹੀ ਆ, ਹਨਾ। ਉਹ ਐਡੀ ਵੱਡੀ ਸਖਤੀ ਅਪਣਾ ਰਹੀ ਆ ਕਿ ਉਹਨੇ ਨੈਸ਼ਨਲ ਗਾਰਡ ਜਿਹੜੇ ਆ ਉਹ ਵੀ ਉਹਨਾਂ ਦੇ ਵਿਰੁੱਧ ਜਿਹੜੇ ਝੋਕਤੇ ਆ ਐਲ ਏ ਦੇ ਵਿੱਚ। ਤੇ ਕੈਲੀਫੋਰਨੀਆ ਦੇ ਮੇਅਰ ਦਾ ਇਹ ਕਹਿਣਾ ਵਾ ਕਿ ਉਹਨੂੰ ਐਡਾ ਇਹਨੂੰ ਸਨਸਨੀਖੇਜ ਬਣਾਉਣ ਦੀ ਇਹਨੂੰ ਲੋੜ ਨਹੀਂ ਸੀਗੀ। ਤੇ ਅੱਜ ਕੱਲ੍ਹ ਇਹੀ ਹਾਲਾਤ ਕੈਨੇਡਾ ਦੇ ਵਿੱਚ ਵੀ ਬਣੇ ਹੋਏ ਆ। ਲਗਾਤਾਰ ਟੈਰਿਫ ਤੋਂ ਜੰਗਾਂ ਤੱਕ ਤੇ ਤੱਕ ਦੀਆਂ ਤੰਦਾਂ ਤੇ ਜੰਗਾਂ ਤੋਂ ਲੈ ਕੇ ਇਮੀਗ੍ਰੇਸ਼ਨ ਦੇ ਕ੍ਰਾਈਸਿਸ ਤੱਕ ਦੀਆਂ ਤੰਦਾਂ ਨੂੰ ਸਮਝਣ ਦੇ ਲਈ ਅੱਜ ਆਪਾਂ ਗੱਲ ਕਰਾਂਗੇ ਮਨਦੀਪ ਨਾਲ। ਮਨਦੀਪ, ਤੁਹਾਡਾ ਸਵਾਗਤ ਹੈ।
ਧੰਨਵਾਦ ਖੁਸ਼ਪਾਲ।
ਅ, ਮਨਦੀਪ, ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਵੀ ਲਗਾਤਾਰ ਬੀਬੀਸੀ ਦੇ ਉੱਤੇ ਜਾਂ ਹੋਰ ਜਿਹੜੇ ਵੱਡੇ ਨਿਊਜ਼ ਚੈਨਲ ਆ ਉਹਦੇ ਵਿੱਚ ਮੈਂ ਦੇਖ ਰਿਹਾ ਵੀ ਐਲ ਏ ਦੇ ਵਿੱਚ ਜਿਹੜਾ ਪ੍ਰੋਟੈਸਟ ਹੋ ਰਿਹਾ ਲਗਾਤਾਰ ਬੜੇ ਅ, ਵੀ ਸ਼ਾਨਦਾਰ ਢੰਗ ਨਾਲ, ਹਨਾ, ਵੀ ਅ, ਨਿੱਡਰ ਹੋ ਕੇ ਜਿਹੜੇ ਮੈਕਸੀਕਨ ਲੋਕ ਨੇ ਉਹ, ਖਾਸ ਕਰਕੇ ਉਹਦੇ ਜ਼ਿਆਦਾਤਰ ਗਿਣਤੀ ਜਿਹੜੀ ਮੈਕਸੀਕਨਾਂ ਦੀ ਆ, ਉਹ ਪ੍ਰੋਟੈਸਟ ਕਰ ਰਹੇ ਆ ਜਿਹੜੇ ਇਮੀਗ੍ਰੇਸ਼ਨ ਦੇ ਰੇਡਸ ਆ, ਹਨਾ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਵਿੱਚ ਕੱਲ੍ਹ ਇੱਕ ਵੱਡੀ ਡਿਵੈਲਪਮੈਂਟ ਹੋਈ ਹੈ ਐਲਏ ਦੇ ਵਿੱਚ ਖਾਸ ਕਰਕੇ। ਅ, ਜਦੋਂ ਟਰੰਪ ਦਾ ਪਿਛਲੇ ਲੰਬੇ ਸਮੇਂ ਦੇ ਵਿੱਚ ਜਿਹੜੇ ਜਿਹੜੀਆਂ ਚੀਜ਼ਾਂ ਲੈ ਕੇ ਆ ਆ ਰਿਹਾ ਸੀ, ਆਪਰੇਸ਼ਨ ਗੇਟਕੀਪਰ ਹੋਵੇ, ਚਾਹੇ ਆਪਰੇਸ਼ਨ ਟਰੰਪ ਹੋਵੇ, ਚਾਹੇ ਏਲੀਅਨ ਐਨਮੀ ਐਕਟ ਹੋਵੇ ਅ, ਜਾਂ ਆਈਜ਼ਨਹਾਵਰ ਮਾਡਲ ਹੋਵੇ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਇਹ ਖਾਸ ਕਰਕੇ ਸਭ ਤੋਂ ਜਿਹੜਾ ਮੇਨ ਉਹਦਾ ਫੋਕਸ ਸੀ ਉਹ ਮੈਕਸੀਕਨ ਲੋਕਾਂ ਦੇ ਉੱਤੇ ਸੀ, ਜਿਹਨੂੰ ਉਹਨੇ ਕ੍ਰਿਮੀਨਲ ਤੱਕ ਕਿਹਾ ਕਿ ਇਹ ਕ੍ਰਿਮੀਨਲ ਹੈਗੇ ਆ।
ਹੂੰ।
ਤੇ ਇਹਨੂੰ ਇਹਨੂੰ ਬਹਾਨਾ ਬਣਾ ਕੇ ਜਾਣੀ ਦੀ ਉਹਨੇ ਅਹ, ਜਿਹੜਾ ਲੇਕਨ ਰਾਈਲੀ ਐਕਟ ਆ, ਉਹਦੇ ਵਿੱਚ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਵੈਨਜ਼ੂਏਲਾ ਦੇ ਸਟੂਡੈਂਟ ਜਿਹੜਾ ਅਨਡਾਕੂਮੈਂਟਡ ਇਮੀਗ੍ਰੈਂਟ ਸੀਗਾ, ਉਹਨੇ ਇੱਕ ਵਿਦਿਆਰਥਣ ਦਾ ਕਤਲ ਕਰਤਾ ਸੀ। ਤਾਂ ਉਹਦੇ ਚ ਬ- ਉਹਦੇ ਚ ਇਹਨੇ ਇੱਕ ਸੋਧ ਕੀਤੀ ਸੀ ਕਾਨੂੰਨ ਦੇ ਅੰਦਰ ਕਿ ਅ, ਜਿਹੜਾ ਅਨਡਾਕੂਮੈਂਟਡ ਲੋਕ ਨੇ ਉਹਨੂੰ ਅਪਰਾਧ ਦੀ ਕੈਟਾਗਰੀ ਚ ਲੈ ਆਇਆ ਸੀ।
ਹਾਂ।
ਤੇ ਅਪਰਾਧੀ ਘੋਸ਼ਿਤ ਕਰਕੇ ਫਿਰ ਇਹਨੇ ਇਹ ਬਣਾਤਾ ਵੀ ਜਿਹੜੀ ਉੱਥੋਂ ਇਹ ਡਰੱਗ ਵਗੈਰਾ ਸਪਲਾਈ ਹੁੰਦੀ ਆ ਮੈਕਸੀਕ ਮੈਕਸੀਕੋ ਦੇ ਵਿੱਚ, ਕਿਉਂਕਿ ਜਿਹੜੇ ਮੈਕਸੀਕਨ ਡਰੱਗ ਕਾਰਟਲ ਹੈਗੇ ਨੇ, ਅ, ਉਹਨਾਂ ਬਾਰੇ ਇੱਕ ਛਵੀ ਪੂਰੇ ਸੰਸਾਰ ਦੇ ਵਿੱਚ ਬਣੀ ਵੀ ਆ, ਮਤਲਬ ਵੀ ਕਿ ਉਹ ਅ, ਮਤਲਬ ਪਾਬਲੋ ਐਸਕੋਬਾਰ ਤੋਂ ਲੈ ਕੇ ਮਤਲਬ ਬਹੁਤ ਸਾਰੇ ਜਿਹੜੇ ਇਹੋ ਜਿਹੇ ਵੱਡੇ ਡਰੱਗ ਲਾਰਡ ਸੀਗੇ।
ਅੱਛਾ।
ਤਾਂ ਇਹਨਾਂ ਨੇ ਇਹ ਬਣਾਤਾ ਹੈਗਾ ਕਿ ਇੱਕ ਤਾਂ ਡਰੱਗ ਕਰਕੇ ਤੇ ਦੂਸਰਾ ਜਿਹੜੀ ਇਲੀਗਲ ਇਮੀਗ੍ਰੇਸ਼ਨ ਹੈਗੀ ਆ ਉਹਨੂੰ ਲੈ ਕੇ ਇਹ ਅਪਰਾਧੀ ਬਿਰਤੀਆਂ ਦੇ ਲੋਕ ਸਾਡੇ ਇੱਥੇ ਆ ਰਹੇ ਨੇ, ਜਿਹਦੇ 'ਚ ਇਹਨੇ ਪਿਛਲੇ ਸਾਰੇ ਪੁਰਾਣੇ ਕਾਨੂੰਨਾਂ ਦੇ ਅੰਦਰ ਸੋਧਾਂ ਕਰਕੇ ਮੈਕਸੀਕਨ ਲੋਕਾਂ ਨੂੰ ਟਾਰਗੇਟ ਕੀਤਾ। ਉਹ ਟਾਰਗੇਟ ਕਰਨ ਤੋਂ ਬਾਅਦ ਇਹਨੇ ਜਿਹੜੀ ਇੱਕ ਆਈਸ ਜਿਹੜੀ ਇਨਫੋਰਸਮੈਂਟ ਏਜੰਸੀ ਹੈਗੀ ਆ ਉਹ ਬਣਾਈ ਹੈਗੀ ਆ, ਤੇ ਇੱਕ ਇੱਥੇ ਜਿਹੜੀ ਦੀ ਮਤਲਬ ਬਹੁਤ ਸਾਰੀਆਂ ਹੋਰ ਜਿਹੜੇ ਬੋਰਡ ਵਗੈਰਾ ਬਣਾ ਕੇ ਅ, ਲਗਾਤਾਰ ਜਿਹੜੀ ਪੈਟਰੋਲਿੰਗ ਬਾਰਡਰ ਦੇ ਉੱਤੇ ਵਧਾਈ ਹੈਗੀ ਆ, ਉੱਥੇ ਵਾਲ ਦੇ ਉੱਤੇ ਕੰਸਟਰਕਸ਼ਨ ਦਾ ਇਹਨੇ ਲਗਾਤਾਰ ਬਜਟ ਜਾਂ ਫੰਡਿੰਗ ਵਧਾਈ ਆ, ਕੈਮਰੇ ਲਾਏ ਹੈਗੇ ਆ, ਸਿਕਿਉਰਿਟੀ ਕੈਮਰੇ ਜਿਹੜੇ ਜਿੱਡੀ ਵੱਡੀ ਪੱਧਰ ਤੇ ਲਾਇਆ, ਤਾਂ ਉਹ ਇੱਕ ਤੇਜ਼ੀ ਲੈ ਕੇ ਆਂਦੀ ਸੀ ਪੂਰੇ ਅਮਰੀਕਾ ਭਰ ਦੇ ਵਿੱਚ।
ਹੂੰ।
ਤਾਂ ਜਿਹੜਾ ਕੈਲੀਫੋਰਨੀਆ ਦਾ ਏਰੀਆ ਹੈਗਾ, ਖਾਸ ਕਰਕੇ ਜਿੱਥੇ ਖੇਤੀਬਾੜੀ ਹੁੰਦੀ ਹੈ ਤੇ ਜਿੱਥੇ ਬਹੁਤ ਸਸਤੀ ਲੇਬਰ ਜਿਹੜੀ ਹੈਗੀ ਆ, ਅ, ਅ, ਜਿਹੜੀ ਅਨਡਾਕੂਮੈਂਟਡ ਲੋਕ ਹੈਗੇ ਨੇ, ਖਾਸ ਕਰਕੇ ਮੈਕਸੀਕਨ ਲੋਕ ਜਿਹੜੇ ਕਿ ਪੰਜਾਬੀਆਂ ਵਾਂਗੂ ਹੀ ਸਖਤ ਮਿਹਨਤ ਵਾਲੇ ਲੋਕ ਮੰਨੇ ਜਾਂਦੇ ਆ, ਅ, ਉਹਨਾਂ ਦੀ ਵੱਡੀ ਤਾਦਾਦ ਹੈਗੀ ਸੀਗੀ।
ਹੂੰ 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 ਹਾਂ। ਹੂੰ।
ਤੇ ਅ, ਜਿਹੜੀ ਕੈਲੀਫੋਰਨੀਆ ਸਟੇਟ ਆ, ਉਹ ਇੱਕ ਬਾਗੀਆਨਾ ਰੁਖ ਜਿਹੜਾ ਹੈਗਾ ਉਹ ਫੈਡਰਲ ਗਵਰਨਮੈਂਟ ਦੇ ਖਿਲਾਫ ਲਗਾਤਾਰ ਉਹ ਇੱਕ ਬਣਿਆ ਹੀ ਰਿਹਾ ਉੱਥੇ। ਤੇ ਉਹ ਟਰੰਪ ਦੀ ਜਿਹੜੀ ਹੈਗੀ ਆ, ਜਿੰਨੀ ਟਰੰਪ ਉੱਥੇ ਚਲਾਉਣਾ ਚਾਹੁੰਦਾ ਸੀ ਤਾਂ ਉਹ ਨਹੀਂ ਚੱਲ ਰਹੀ ਸੀ, ਜਿਹਦਾ ਕਰਕੇ ਇਹਨੇ ਇੱਕ ਤਰ੍ਹਾਂ ਨਾਲ ਐਮਰਜੈਂਸੀ ਵਰਗੀ ਹਾਲਤ ਜਿਹੜੀ ਪੂਰੇ ਦੇਸ਼ ਦੇ ਅੰਦਰ ਪੈਦਾ ਕੀਤੀ ਆ।
ਹਾਂ।
ਉਹ ਦੋ ਚੀਜ਼ਾਂ ਨੂੰ ਲੈ ਕੇ, ਇੱਕ ਤਾਂ ਆਪਦੀ ਟੈਰਿਫ ਨੀਤੀ ਨੂੰ ਅੱਗੇ ਵਧਾਉਣ ਲਈ ਤੇ ਦੂਜਾ ਜਿਹੜੀ ਇਮੀਗ੍ਰੈਂਟ ਨੀਤੀ ਹੈਗੀ ਆ ਉਹਦੀ, ਉਹਨੂੰ ਕੱਢਣ ਦੀ, ਉਹਨੂੰ ਲੈ ਕੇ ਇਹਨੇ ਕੀਤਾ ਹੈਗਾ।
ਹਾਂ।
ਤਾਂ ਹੁਣ ਐਲਏ ਦੇ ਵਿੱਚ ਜਦੋਂ ਇੱਕ ਸੌ ਅਠਾਰਾਂ ਗ੍ਰਿਫਤਾਰੀਆਂ ਪਿਛਲੇ ਹਫ਼ਤੇ ਦੇ ਵਿੱਚ ਹੋਈਆਂ, ਇਹ ਤੋਂ ਪਹਿਲਾਂ ਪਿਛਲੇ ਮਹੀਨੇ ਦੇ ਵਿੱਚ ਤਿੰਨ ਸੌ ਉਨੱਤੀ ਗ੍ਰਿਫਤਾਰੀਆਂ ਹੋਈਆਂ।
ਹਾਂ।
ਅਗਲੇ ਮਹੀਨੇ 'ਚ ਇਹਦਾ ਟਾਰਗੇਟ ਹੈਗਾ ਕਿ ਤਿੰਨ ਹਜ਼ਾਰ ਜਿਹੜੇ ਅਨਡਾਕੂਮੈਂਟਡ ਲੋਕ ਹੈਗੇ ਨੇ ਮੈਕਸੀਕਨ, ਉਹਨਾਂ ਨੂੰ ਗ੍ਰਿਫਤਾਰ ਕਰਨਾ। ਤੇ ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਨਾਲ ਅ, ਜ- ਜਾਂਦੀ ਉਹਨਾਂ ਨੂੰ ਘੜੀਸ ਘੜੀਸ ਕੇ ਜਿਹੜੀ ਆਈਸ ਹੈਗੀ ਆ ਉਹ ਲੈ ਕੇ ਜਾ ਰਹੀ ਆ, ਤਾਂ ਉਹਦੇ ਖਿਲਾਫ ਲੋਕਾਂ ਦਾ ਗੁੱਸਾ ਜਿਹੜਾ ਫੁੱਟਣਾ ਉਹ ਸੁਭਾਵਿਕ ਹੀ ਆ, ਕਿਉਂਕਿ ਅ, ਕੋਈ ਵਕੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ ਹੈਗੀ।
ਹੂੰ ਹੂੰ ਹੂੰ
ਤਾਂ ਇਸ ਤਰ੍ਹਾਂ ਜਿਹੜਾ ਅ, ਜ- ਜਿਹੜੀ ਇਹ ਇੱਕ ਫਾਸ਼ੀ ਰੁਖ ਅਖਤਿਆਰ ਕਰ ਰਿਹਾ ਲਗਾਤਾਰ ਅ, ਅਮਰੀਕਾ ਦੇ ਅੰਦਰ ਤੇ ਸੰਘੀ ਦੱਬਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੋਇਆ ਪਿਛਲੇ ਸਮੇਂ 'ਚ ਉਹਨੇ, ਤਾਂ ਉਹਦੇ ਵਿੱਚੋਂ ਲੋਕਾਂ ਨੇ ਉੱਥੇ ਪੱਥਰਬਾਜ਼ੀ ਕੀਤੀ ਜਦੋਂ ਆਈਸ ਦੇ ਅਧਿਕਾਰੀ ਜਦੋਂ ਗ੍ਰਿਫਤਾਰੀ ਕਰਨ ਆਏ, ਤਾਂ ਉਹ ਪੱਥਰਬਾਜ਼ੀ ਦੇ ਵਿੱਚ ਜਿਹੜੀ ਆਈਸ ਦੇ ਜ- ਜਿਹੜਾ ਉੱਥੋਂ ਦਾ ਮਤਲਬ ਡਿਪਾਰਟ ਇਨਫੋਰਸਮੈਂਟ ਡਿਪਾਰਟਮੈਂਟ ਹੈਗਾ, ਉਹਦੀ ਇੱਕ ਕਾਰ ਨੂੰ ਵੀ ਅੱਗ ਲਾਤੀ ਤੇ ਜਿਹਦਾ ਕਰਕੇ ਕੱਲ ਇੱਕ ਹਿੰਸਕ ਰੂਪ ਜਿਹੜੀ ਇਖਤਿਆਰ ਹੋ ਗਿਆ, ਜਿਹ 'ਚੋਂ ਟਰੰਪ ਨੇ ਦੋ ਹਜ਼ਾਰ ਜਿਹੜੇ ਨੈਸ਼ਨਲ ਗਾਰਡ ਹੈਗੇ ਆ ਉਹ ਐਲਏ ਦੇ ਵਿੱਚ ਭੇਜਣ ਦਾ ਹੁਕਮ ਕੀਤਾ ਹੈਗਾ, ਜਿਹਨੂੰ ਆ ਤੁਸੀਂ ਗੱਲ ਕੀਤੀ ਵੀ ਹੈਗੀ ਆ ਵੀ ਐਲਏ ਦੇ ਮੇਅਰ ਨੇ ਵੀ ਕਿਹਾ ਵੀ ਇਹ ਜਾਣਬੁੱਝ ਕੇ ਕੀਤੀ ਹੋਈ ਕਾਰਵਾਈ ਹੈ, ਜਾਣਬੁੱਝ ਕੇ ਭੜਕਾਇਆ ਜਾ ਰਿਹਾ ਹੈਗਾ।
ਹੂੰ।
ਤਾਂ ਇਹ ਇਹ ਜਿਹੜਾ ਉੱਥੇ ਬਣਿਆ ਹੋਇਆ ਹੈਗਾ, ਕਿਉਂਕਿ ਜਿੱਡੀ ਵੱਡੀ ਤਾਦਾਦ ਦੇ ਵਿੱਚ ਮੈਕਸੀਕਨ ਲੋਕ ਰਹਿੰਦੇ ਆ ਤੇ ਜਿਹੋ ਜਿਹੀ ਉਹਨਾਂ ਦੀ ਤਸਵੀਰ ਹੈਗੀ ਆ ਲੋਕਾਂ ਦੀ, ਅ ਉਹ ਬਾਗੀਆਂ ਨਾਲ ਜਿਹੜੀ ਸੁਰ ਹੈਗੀ ਆ ਲੋਕਾਂ ਦੇ ਅੰਦਰ, ਉਹ ਅ, ਲਗਾਤਾਰ ਟਰੰਪ ਦੇ ਖਿਲਾਫ ਉੱਠ ਰਹੀ ਹੈਗੀ ਆ ਤੇ ਜਿਹਨੇ ਇੱਕ ਵੱਡਾ ਵਿਸਫੋਟ ਤੇ ਇੱਕ ਵੱਡਾ ਵੱਡੀ ਬਹਿਸ ਜਿਹੜੀ ਹੈਗੀ ਆ ਉਹ ਅਮਰੀਕਨ ਸੁਸਾਇਟੀ ਦੇ ਅੰਦਰ ਖੜੀ ਕਰਤੀ।
ਅਮਨਦੀਪ, ਜਿਹੜੀਆਂ ਉੱਧਰਲੀਆਂ ਸਟੇਟਾਂ ਨੇ, ਐਲ ਏ ਹੋ ਗਿਆ, ਮੈਕਸੀਕੋ, ਨਿਊ ਮੈਕਸੀਕੋ ਹੋ ਗਿਆ, ਐਰੀਜ਼ੋਨਾ, ਟੈਕਸਸ ਹੈ ਨਾ, ਉਹਦੇ ਵਿੱਚ ਮੈਕਸੀਕਨਾਂ ਤੋਂ ਜਾਂ ਈਵਨ ਕੈਲੀਫੋਰਨੀਆ ਵੀ, ਉਹਨਾਂ ਜਿਹੜੀਆਂ ਖਾਸ ਕਰਕੇ ਮੈਕਸੀਕੋ ਦੇ ਸਰਹੱਦ ਦੇ ਨਾਲ ਲੱਗਦੀਆਂ ਨੇ, ਉਹਨਾਂ ਸਟੇਟਾਂ ਦੇ ਵਿੱਚ ਮੈਕਸੀਕਨਾਂ ਤੋਂ ਬਿਨਾਂ ਮਤਲਬ ਕਿ ਗੁਜ਼ਾਰਾ ਵੀ ਪੋਸੀਬਲ ਨਹੀਂ ਹੈਗਾ, ਕਿਉਂਕਿ ਜਿੰਨੀ ਉਹ ਸਸਤੀ ਤੇ ਜਿੰਨੀ ਸਕਿਲਡ ਲੇਬਰ ਆ ਆ ਖੇਤਾਂ ਦੇ ਵਿੱਚ ਕੰਮ ਕਰਦੀ ਆ ਉਹ। ਆ ਇਹ ਠੀਕ ਹੈ ਗੱਲ ਵੀ ਉਹਨਾਂ ਤੋਂ ਬਿਨਾਂ ਅ, ਅਮਰੀਕਾ ਦੀ ਉੱਥੇ ਗਤੀ ਨਹੀਂ ਹੋਣ ਲੱਗੀ ਹੈਗੀ ਉਹਨਾਂ ਉਹਨਾਂ ਏਰੀਆ, ਉਹਨਾਂ ਖਿੱਤਿਆਂ ਦੇ ਵਿੱਚ। ਆ ਪਰ ਮੇਰਾ ਜਿਹੜਾ ਅਗਲਾ ਸਵਾਲ ਆ ਉਹ ਇਹ ਆ ਵੀ ਜਿਹੜਾ ਅ, ਜਿਹੜਾ ਟਰੰਪ ਦਾ ਦੋਗਲਾਪਣ ਆ ਹਨਾ, ਉਹ ਮੈਕਸੀਕਨਾਂ ਨੂੰ ਤਾਂ ਆਪਦੀ ਕੰਟਰੀ ਚੋਂ ਕੱਢਣ ਲਈ ਲਗਾਤਾਰ ਉਹ ਜਿੱਦਾਂ ਦੇ ਬਿਆਨਬਾਜ਼ੀਆਂ ਕਰ ਰਿਹਾ ਹਨਾ, ਵੀ ਮਨੁੱਖ ਮਨੁੱਖ ਹੀ ਆ, ਚਾਹੇ ਉਹ ਕੱਚਾ ਚਾਹੇ ਉਹ ਪੱਕਾ, ਇਹ ਤੁਸੀਂ ਆਮ ਹੀ ਕਹਿੰਦੇ ਹੋ ਹਨਾ ਵੀ ਇਹ ਵਿਤਕਰਾ ਆਪਦੇ ਆਪ ਦੇ ਵਿੱਚ ਕੱਚਾ ਤੇ ਪੱਕੇ ਦਾ ਵੀ ਵਿਤਕਰਾ ਵਾ। ਮੇਰਾ ਜਿਹੜਾ ਸਵਾਲ ਆ ਉਹ ਇਹ ਆ ਵੀ ਅ, ਇੱਕ ਪਾਸੇ ਤਾਂ ਉਹ ਕੈਨੇਡਾ ਨੂੰ ਆਪਦੇ ਨਾਲ ਇਕਵੰਜਵੀਂ ਸਟੇਟ ਬਣਾਉਣ ਨੂੰ ਕਹਿੰਦਾ ਤੇ ਦੂਜੇ ਪਾਸੇ ਮੈਕਸੀਕਨਾਂ ਨੂੰ ਉਹ ਕਹਿੰਦਾ ਵੀ ਮੈਂ ਤੁਹਾਨੂੰ ਮਤਲਬ ਕਿ ਵੀ ਵੀ ਐਂ ਕੱਢ ਦੂੰਗਾ ਹਨਾ ਵੀ।
ਜਿੱਦਾਂ ਹਨਾ ਵੀ ਬਹੁਤ ਅਣਮਨੁੱਖੀ ਢੰਗ ਨਾਲ। ਤੇ ਵੀ ਇਹ ਇਹ ਕਿਤੇ ਇਹ ਦੋਗਲਾਪਣ ਨਹੀਂ ਹੈਗਾ ਵੀ ਕਿਤੇ ਉਹਦਾ ਮਤਲਬ ਕਿ ਵੀ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਉਹ ਹੈ ਬਿਲਕੁਲ ਹੈਗਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਮੈਕਸੀਕਨ ਸਟੇਟਾਂ ਵੀ ਮਤਲਬ ਅਮਰੀਕਾ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ, ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਸਾਮਰਾਜ ਜਿਹੜਾ ਹੈਗਾ ਉਹਦਾ ਕਿਰਦਾਰ ਜਿਹੜਾ ਹੈਗਾ, ਕਰੈਕਟਰ ਹੈਗਾ, ਉਹ ਉਹ ਵਿਸਤਾਰਵਾਦੀ ਹੁੰਦਾ ਹੈਗਾ, ਆਪਦੇ ਆਪਦੇ ਜਿਹੜਾ ਆਪਦੇ ਅੰਡਰ ਜਿਹੜਾ ਹੈਗਾ ਵੱਧ ਤੋਂ ਵੱਧ ਮੁਲਕਾਂ ਦੇ ਉੱਤੇ ਕਬਜ਼ਾ ਕਰਨਾ, ਚਾਹੇ ਉਹ ਆਪਦਾ ਸਿੱਧੀ ਸਿੱਧੇ ਕਬਜ਼ੇ ਦੇ ਰੂਪ ਦੇ ਵਿੱਚ ਹੋਵੇ, ਚਾਹੇ ਰਾਜ ਪਲਟੇ ਦੇ ਰੂਪ ਦੇ ਵਿੱਚ ਹੋਵੇ, ਜਾਂ ਉੱਥੋਂ ਦੇ ਕੁਦਰਤੀ ਸਰੋਤਾਂ ਦੇ ਕਰਕੇ ਹੋਵੇ, ਜਾਂ ਆਪਦੇ ਵਿੱਤੀ ਜਿਹੜਾ ਸਰਮਾਇਆ ਉੱਥੇ ਲਾਇਆ ਜਾਂਦਾ, ਕਰਜ਼ੇ ਦਿੱਤੇ ਜਾਂਦੇ ਉਹਦੇ ਰਾਹੀਂ ਹੋਵੇ, ਤਾਂ ਉਹ ਇੱਕ ਚੱਲਣ ਹੈਗਾ।
ਹਾਂ ਹਾਂ। ਹੂੰ।
ਜਦੋਂ ਉਹ ਅਮਰੀਕਾ ਨੂੰ ਵੀ ਧਮ ਕੈਨੇਡਾ ਨੂੰ ਧਮਕੀ ਦਿੰਦਾ ਹੈਗਾ ਇਕਵੰਜਵੀਂ ਸਟੇਟ ਬਣਾਉਣ ਦੀ, ਗ੍ਰੀਨਲੈਂਡ ਨੂੰ ਆਪਦੇ ਵਿੱਚ ਸ਼ਾਮਲ ਕਰਨ ਦੀ ਧਮਕੀ ਦਿੰਦਾ ਜਾਂ ਮੈਕਸੀਕੋ ਨੂੰ ਵੀ ਧਮਕੀ ਦਿੰਦਾ ਹੈਗਾ, ਤਾਂ ਉਹਦੇ ਪਿੱਛੇ ਜਿਹੜਾ ਉਹਦਾ ਮਕਸਦ ਹੈਗਾ ਪਿਛਲੇ ਸਮੇਂ ਦੇ ਅੰਦਰ, ਉਹ ਇਹ ਹੈਗਾ ਕਿ ਡਰਾ ਧਮਕਾ ਕੇ ਜਿਹੜੀਆਂ ਆਪਦੀਆਂ ਨੀਤੀਆਂ ਹੈਗੀਆਂ, ਮਤਲਬ ਖਾਸ ਕਰਕੇ ਜਿਹੜੀ ਜਿਹੜੀਆਂ ਟੈਰਿਫ ਨੀਤੀਆਂ ਹੈਗੀਆਂ, ਉਹਨੂੰ ਇੱਕ ਤਾਂ ਅੱਗੇ ਵਧਾਉਣਾ, ਉਹਦੇ 'ਚ ਬਾਰਗੇਨਿੰਗ ਕਰਨੀ, ਜਿਹਦਾ ਕਰਕੇ ਇਹਨਾਂ ਮੁਲਕਾਂ ਨੇ ਕੀਤੀ ਵੀ ਆ।
ਹੂੰ।
ਇਹਨਾਂ ਮੁਲਕਾਂ ਨੇ ਵੀ ਖਾਸ ਕਰਕੇ ਜਿਹੜੀ ਬਾਰਡਰ ਏਰੀਏ ਦੇ ਉੱਤੇ ਪੈਟਰੋਲਿੰਗ ਵਧਾਈ ਹੈਗੀ ਆ, ਮੈਕਸੀਕੋ ਨੇ ਦਸ ਹਜ਼ਾਰ ਨੈਸ਼ਨਲ ਗਾਰਡ ਲਾਏ ਹੈਗੇ ਆ, ਕੈਨੇਡੀਅਨ ਸਰਕਾਰ ਨੇ ਵੀ ਜਿਹੜਾ ਹੈਗਾ ਬਾਰਡਰ ਦੇ ਉੱਤੇ ਚੌਕਸੀ ਜਿਹੜੀ ਹੈਗੀ ਆ ਹੋਰ ਵਧਾਈ ਹੈਗੀ ਆ।
ਹੂੰ। ਹੂੰ।
ਇੱਕ ਕਾਰਨ ਇਹ ਹੈਗਾ। ਦੂਜਾ ਇਹ ਹੈਗਾ ਕਿ ਜਿਹੜੀ ਇਮੀਗ੍ਰੈਂਟਸ ਹੈਗੇ ਆ ਉਹਨਾਂ ਦਾ ਨਸਲੀ ਭੇਦਭਾਵ ਹੁੰਦਾ ਹੀ ਰਿਹਾ। ਤੁਸੀਂ ਦੇਖੋਗੇ ਕਿ ਅੱਜ ਜਿਹੜੇ ਅਮਰੀਕਾ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਹੈਗੀਆਂ, ਜਿਹੜੀਆਂ ਜਿਹੜੀਆਂ ਪ੍ਰੋਮੀਨੈਂਟ ਯੂਨੀਵਰਸਿਟੀਆਂ ਹੈਗੀਆਂ, ਜਿਵੇਂ ਹਾਰਵਰਡ ਯੂਨੀਵਰਸਿਟੀ ਹੈਗੀ ਆ, ਇਸ ਵਕਤ ਡਟ ਕੇ ਖੜੀ ਹੈਗੀ ਅਮਰੀਕਾ ਦੇ ਰਾਸ਼ਟਰਪਤੀ ਦੇ ਫੈਸਲਿਆਂ ਦੇ ਖਿਲਾਫ, ਕਿਉਂਕਿ ਉੱਥੇ ਜਿਵੇਂ ਕਿਹਾ ਗਿਆ ਕਿ ਸਾਨੂੰ ਜਿਹੜੇ ਇੰਟਰਨੈਸ਼ਨਲ ਵਿਦਿਆਰਥੀ ਹੈਗੇ ਆ ਉਹਨਾਂ ਦੇ ਖੋਜ ਪੱਤਰਾਂ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ, ਕਿੰਨੀ ਗਿਣਤੀ ਹੈਗੀ ਆ ਉਹ ਦੱਸਿਆ ਜਾਵੇ, ਤਾਂ ਇੱਕ ਨੀਤੀ ਇਹ ਅਪਣਾਈ ਜਾ ਰਹੀ ਹੈ ਚੁਣ ਚੁਣ ਕੇ ਵੀ ਤੁਸੀਂ ਮੈਕਸੀਕਨ ਲੋਕਾਂ ਨੂੰ ਟਾਰਗੇਟ ਕਰ ਰਹੇ ਹੈਗੇ ਹੋ, ਇੱਕ ਗੱਲ। ਦੂਜੀ ਗੱਲ, ਜਿਹੜੇ ਲੋਕ ਗਾਜ਼ਾ ਦੇ ਹੱਕ ਦੇ ਵਿੱਚ ਬੋਲਦੇ ਹੈਗੇ ਆ ਤੇ ਇਜ਼ਰਾਈਲ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਤੁਸੀਂ ਯਹੂਦੀ ਵਿਰੋਧੀ ਕਹਿ ਕੇ ਤੇ ਤੁਸੀਂ ਉਹਨਾਂ ਨੂੰ ਇਹ ਕਹਿ ਰਹੇ ਹੋ ਕਿ ਇਹ ਕੋਈ ਇਹੋ ਜਿਹੀਆਂ ਗਤੀਵਿਧੀਆਂ ਕਰਦੇ ਆ ਜਿਹੜੀਆਂ ਸਾਡੇ ਰਾਸ਼ਟਰੀ ਹੋਂਦ ਦੇ ਲਈ ਖਤਰਾ ਖੜਾ ਕਰਦੇ ਹੈਗੇ ਆ, ਤੇ ਉਹ ਉਹਨਾਂ ਨੂੰ ਤੁਸੀਂ ਟਾਰਗੇਟ ਕਰਕੇ ਚੁਣ ਚੁਣ ਕੇ ਡਿਟੈਂਸ਼ਨ ਸੈਂਟਰਾਂ ਦੇ ਅੰਦਰ, ਗੁਆਂਤਾਨਾਮੋ ਬੇ ਜਿਹੜਾ ਇੱਕ ਨੇਵਲ ਬੇਸ ਹੈਗਾ ਅਮਰੀਕਾ ਦਾ ਅਲ ਸਲਵਾਦੋਰ ਦੇ ਅੰਦਰ, ਉੱਥੇ ਤੁਸੀਂ ਭੇਜ ਰਹੇ ਹੋ।
ਹੂੰ।
ਤੁਸੀਂ ਜੰਗੀ ਜਹਾਜ਼ਾਂ ਦੇ ਵਿੱਚ ਲੱਦ ਲੱਦ ਕੇ ਦੁਨੀਆ ਭਰ ਦੇ ਮੁਲਕਾਂ ਦੇ ਵਿੱਚ, ਬ੍ਰਾਜ਼ੀਲ, ਕੋਲੰਬੀਆ, ਵੈਨਜ਼ੂਏਲਾ, ਇੰਡੀਆ, ਮਤਲਬ ਇਹਨਾਂ ਮੁਲਕਾਂ 'ਚ ਤੁਸੀਂ ਭੇਜੇ ਹੈਗੇ ਆ।
ਹੂੰ। ਭਾਰਤ।
ਤਾਂ ਇੱਕ ਗੱਲ ਇਹ ਸਾਫ਼ ਦਿਖ ਰਹੀ ਹੈ ਵੀ ਜਿਹੜੀ ਗੋਰੀ ਚਮੜੀ ਦੀ ਇੱਕ ਸਰਬ ਸੱਤਾ ਹੈਗੀ ਆ ਉਹ ਤੇ ਨਸਲ ਦੇ ਆਧਾਰ ਦੇ ਉੱਤੇ, ਤੇ ਖਾਸ ਕਰਕੇ ਜਿਹੜੇ ਜਿਵੇਂ ਜਿਵੇਂ ਯਹੂਦੀ ਵਿਰੋਧੀ ਇੱਕ ਪੇਸ਼ਕਾਰੀ ਬਣਾ ਕੀਤੀ ਜਾ ਰਹੀ ਹੈਗੀ ਆ, ਇਹ ਨਸਲੀ ਭੇਦਭਾਵ ਹੈਗੇ ਆ। ਤੁਸੀਂ ਦੇਖੋਗੇ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜੇ ਕੈਨੇਡਾ, ਅਮਰੀਕਾ ਵਰਗੇ ਮੁਲਕ ਹੈਗੇ ਨੇ, ਇਹ ਕਿੰਨਾ ਲੋਕਾਂ ਨੂੰ ਟਾਰਗੇਟ ਬਣਾਉਂਦੇ ਰਹੇ ਆ।
ਹੂੰ।
ਮਤਲਬ ਇਹ ਉਹਨਾਂ ਲੋਕਾਂ ਨੂੰ ਜਿਹੜੇ ਥਰਡ ਵਰਲਡ ਕੰਟਰੀ ਹੈਗੇ ਨੇ, ਚਾਹੇ ਉਹ ਲੈਟਿਨ ਅਮਰੀਕਾ ਦੇ ਮੁਲਕ ਹੋਣ, ਚਾਹੇ ਉਹ ਏਸ਼ੀਆ ਦੇ ਮੁਲਕ ਹੋਣ, ਉਹਨਾਂ ਨੂੰ ਲਗਾਤਾਰ ਜਾਣੀ ਦੀ ਆਪਦਾ ਨਿਸ਼ਾਨਾ ਬਣਾਉਂਦੇ ਰਹੇ ਆ। ਤੇ ਉਹ ਨਿਸ਼ਾਨਾ ਬਣਾ ਕੇ ਜਦੋਂ ਹੀ ਉਹਨਾਂ ਨੂੰ ਇੱਕ ਲੇਬਰ ਦੀ ਇੱਕ ਤਰ੍ਹਾਂ ਦਾ, ਜਦੋਂ ਪਿਛਲੇ ਸਮੇਂ 'ਚ ਅਸੀਂ ਦੇਖਿਆ ਕਿ ਜਦੋਂ ਲੇਬਰ ਦੀ ਲੋੜ ਸੀ ਤਾਂ ਧੜਾ ਧੜ ਉਹਨਾਂ ਨੇ ਇਹੋ ਜਿਹੇ ਪ੍ਰੋਗਰਾਮ ਵੀ ਲੈ ਕੇ ਆਂਦੇ।
ਮੇਰਾ ਹਾਂ, ਮੇਰਾ ਗਾਂਹ ਵਾਲਾ ਵੀ ਮਤਲਬ ਕਿ ਸਵਾਲ ਇਹਦੇ ਨਾਲ ਹੀ ਮਿਲਦਾ ਜੁਲਦਾ ਹੀ ਸੀਗਾ ਵੀ ਹੁਣ ਖਾਸ ਕਰਕੇ ਆਪਾਂ ਕੈਨੇਡਾ ਦੇ ਵਿੱਚ ਵੀ ਦੇਖਦੇ ਹਾਂ, ਜਿਹੜਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਵੇਂ ਜਿਵੇਂ ਲੋਕਾਂ ਦੇ ਐਕਸਪਾਇਰ ਹੋ ਰਹੇ ਆ ਹਨਾ, ਅ, ਵਿਦਿਆਰਥੀਆਂ ਦੇ, ਈਵਨ ਕੰਮ ਕਰਨ ਤਿੰਨ ਤਿੰਨ ਚਾਰ ਚਾਰ ਸਾਲ ਆਪਦੀ ਜਵਾਨੀ ਦੇ ਮਤਲਬ ਕਿ ਕਿਸੇ ਕੰਟਰੀ ਨੂੰ ਦੇਣ ਤੋਂ ਬਾਅਦ ਜਦੋਂ ਉਹ ਪੱਕੇ ਹੋਣ ਦੇ ਸੁਪਨੇ ਦੇਖ ਰਹੇ ਆ, ਅ, ਉਹ ਉਹਨਾਂ ਨੂੰ ਕੋਈ ਮਤਲਬ ਕਿ ਜਿਹੜਾ ਉਹਨਾਂ ਦਾ ਫਿਊਚਰ ਆ ਉਹ ਸਿਕਿਉਰ ਨਹੀਂ ਲੱਗ ਰਿਹਾ ਇੱਥੇ ਹਨਾ, ਤੇ ਉਹ ਲਗਾਤਾਰ ਪ੍ਰੋਟੈਸਟ ਵੀ ਕਰ ਰਹੇ ਆ, ਜਿਵੇਂ ਪ੍ਰਿੰਸ ਐਡਵਰਡ ਦੇ ਵਿੱਚ ਵੀ ਜਾਂ ਹੋਰ ਕਈ ਥਾਵਾਂ ਦੇ ਉੱਤੇ ਪ੍ਰੋਟੈਸਟ ਹੋਏ ਵੀ ਹੋਣ ਤੋਂ ਬਾਅਦ ਉਹ ਫੇਲ ਵੀ ਹੋ ਗਏ ਹਨਾ, ਵੀ ਸਰਕਾਰ ਕੋਈ ਅ, ਉਹਨਾਂ ਦੀ ਗੱਲ ਦੇ ਉੱਤੇ ਮਤਲਬ ਕਿ ਜੂੰ ਵੀ ਨਹੀਂ ਸਰਕੀ ਸਰਕਾਰ ਦੇ ਹਨਾ। ਤੇ ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਕੀ ਹੁਣ ਇਹਨਾਂ ਨੂੰ ਮਤਲਬ ਕਿ ਵੀ ਕੀ ਕਾਰਨ ਕੀ ਆ ਵੀ ਕਿ- ਕਿਸੇ ਟਾਈਮ ਤਾਂ ਇਹਨਾਂ ਨੇ ਜਹਾਜ਼ ਭਰ ਭਰ ਕੇ ਬੁਲਾਏ, ਆਪਦੀ ਕੰਟਰੀਆਂ ਦੇ ਵਿੱਚ ਸੱਦੇ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਉਦਾਂ ਦੇ ਸੁਪਨੇ ਦਿਖਾਉਣ ਤੋਂ ਬਾਅਦ ਹੁਣ ਜਦੋਂ ਇਹਨਾਂ ਨੂੰ ਇਹੋ ਜਿਹੀਆਂ ਕਿਹੜੀਆਂ ਹਾਲਤਾਂ ਬਣ ਗਈਆਂ ਵੀ ਜਿਹੜੀਆਂ ਮਤਲਬ ਕਿ ਸਰਕਾਰ ਉਹਨਾਂ ਤੋਂ ਜਮਾਂ ਬੇਮੁਖ ਹੋਈ ਪਈ ਆ?
ਦੇਖੋ, ਉਹਦੇ ਦੋ ਤਿੰਨ ਗੱਲਾਂ ਹੈਗੀਆਂ ਨੇ ਮੇਨ ਜਿਹੜੀਆਂ, ਕਿਉਂਕਿ ਪਿਛਲੇ ਦੋ ਤਿੰਨ ਸਾਲਾਂ ਦੇ ਅੰਦਰ ਜਿਹੜੀ ਪੂਰੇ ਗਲੋਬਲ ਇਕਨੋਮੀ ਦੇ ਵਿੱਚ ਜਿਹੜੀ ਨਵੀਆਂ ਡਿਵੈਲਪਮੈਂਟਸ ਹੋ ਗਈਆਂ ਨੇ, ਜਿਹਦੀਆਂ ਕਰਕੇ ਜਿਹਦਾ ਕਰਕੇ ਜੰਗਾਂ ਵੀ ਲੱਗੀ ਲੱਗੀਆਂ ਹੈਗੀਆਂ, ਦੋ ਜੰਗਾਂ ਅਸੀਂ ਵਾਰ-ਵਾਰ ਜ਼ਿਕਰ ਵੀ ਕਰਦੇ ਹੁੰਦੇ ਹਾਂ ਉਹਦਾ, ਕਿ ਜਿਹੜੀ ਗਲੋਬਲ ਪਾਵਰ ਹੈਗੀ ਆ ਉਹ ਲਗਾਤਾਰ ਸ਼ਿਫਟ ਹੋ ਰਹੀ ਹੈਗੀ ਆ।
ਹੂੰ।
ਜਿਹੜੀ ਅਮਰੀਕੀ ਮਹਾਸ਼ਕਤੀ ਆ ਉਹਦੇ ਡਿਕਲਾਈਨ ਦਾ ਰੁਝਾਨ ਪੈਦਾ ਹੋ ਗਿਆ ਤੇ ਬਾਕੀ ਜਿਹੜੀਆਂ ਤਾਕਤਾਂ ਹੈਗੀਆਂ ਨੇ ਉਹ ਉੱਭਰ ਰਹੀਆਂ ਨੇ।
ਹੂੰ। ਹੂੰ।
ਡਾਲਰ ਨੂੰ ਚੈਲੰਜ ਹੋ ਰਿਹਾ, ਬ੍ਰਿਕਸ ਦਾ ਇੱਕ ਬਣ ਰਿਹਾ ਹੈਗਾ। ਜੀਓਪੋਲਿਟਿਕਸ ਦੇ ਵਿੱਚ ਜਿੱਡੀ ਤੇਜ਼ੀ ਨਾਲ ਚੀਜ਼ਾਂ ਵਾਪਰ ਰਹੀਆਂ ਹੈਗੀਆਂ ਨੇ ਤੇ ਉਹਦੇ ਵਿੱਚੋਂ ਜਿਹੜੀ ਵਸੋਂ ਆ ਉਹਦਾ ਸੰਤੁਲਨ ਆ ਜਿਹੜਾ ਉਹ ਵੀ ਉਹ ਵੀ ਵਿਗੜ ਰਿਹਾ ਹੈਗਾ।
ਹੂੰ। ਹੂੰ।
ਉਸ ਸੰਤੁਲਨ ਦੀ ਵਜ੍ਹਾ ਕਰਕੇ ਤੁਸੀਂ ਦੇਖੋਗੇ ਕਿ ਗਾਜ਼ਾ ਦੇ ਵਿੱਚ ਤੁਹਾਨੂੰ ਇੱਕ ਰਿਫਿਊਜੀ ਕ੍ਰਾਈਸਿਸ ਦਿਖੂ, ਸੀਰੀਆ ਦੇ ਵਿੱਚ ਦਿਖੂ ਤੁਹਾਨੂੰ, ਲੀਬੀਆ ਦੇ ਵਿੱਚ ਦਿਖੂ, ਜਲਦੀ ਇਹ ਸੰਕਟ ਇਹਨਾਂ ਮੁਲਕਾਂ 'ਚ ਤੁਹਾਨੂੰ ਦੀਂਹਦੇ ਆ। ਇਸੇ ਤਰ੍ਹਾਂ ਤੁਹਾਨੂੰ ਇਹੀ ਕ੍ਰਾਈਸਿਸ ਜਿਹੜਾ ਹੈਗਾ, ਜਿਵੇਂ ਪੰਜਾਬ ਦੇ ਵਿੱਚੋਂ ਜਿਹੜਾ ਖੇਤੀਬਾੜੀ ਦਾ ਮਾਡਲ ਜਿਹੜਾ ਫੇਲ ਹੋਇਆ, ਜਿਹਦੇ ਵਿੱਚੋਂ ਖੇਤੀਬਾੜੀ 'ਚੋਂ ਵਿਹਲੀ ਹੋਈ ਵਸੋਂ ਸ਼ਹਿਰਾਂ 'ਚ ਗਈ, ਸ਼ਹਿਰਾਂ ਤੋਂ ਗਾਹਾਂ ਜਿਹੜੇ ਵਿਦੇਸ਼ਾਂ ਵੱਲ ਨੂੰ ਗਈ। ਇਸੇ ਤਰ੍ਹਾਂ ਮੈਕਸੀਕਨ ਲੋਕਾਂ ਦਾ ਵੀ ਸੇਮ ਪੰਜਾਬ ਵਰਗੀ ਹਾਲਤ ਹੋਈ ਹੈ ਕਿ ਨਾਫਟਾ ਦੇ ਤਹਿਤ ਜਿੰਨਾ ਖੇਤੀਬਾੜੀ ਦਾ ਉਜਾੜਾ ਹੋਇਆ ਉੱਥੇ, ਤਾਂ ਮੈਕਸੀਕਨ ਲੋਕਾਂ ਨੇ ਵੀ ਮਤਲਬ ਬਾਰਡਰ ਕ੍ਰਾਸ ਕਰਕੇ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਸ਼ਰਨ ਲਈ ਹੈਗੀ ਆ।
ਹੂੰ।
ਤਾਂ ਇਹ ਚੀਜ਼ਾਂ ਤੇਜ਼ੀ ਨਾਲ ਵਾਪਰੀਆਂ ਹੈਗੀਆਂ ਕਿ ਇੱਕ ਵਸੋਂ ਦਾ ਵੱਡਾ ਹਿੱਸਾ ਜਿਹੜੀ ਵਾਫਰ ਲੇਬਰ ਸੀਗੀ, ਜਿਹੜੀ ਵਿਹਲੀ ਹੋਈ ਲੇਬਰ ਸੀ, ਉਹ ਵਿਦੇਸ਼ਾਂ ਵੱਲ ਨੂੰ ਚੰਗੇ ਚੰਗੇ ਜਿਹੜੇ ਜਿਹੜੇ ਡਿਵੈਲਪਡ ਮੁਲਕ ਮੰਨੇ ਜਾਂਦੇ, ਜਿੱਥੇ ਕੰਪੈਰੀਟਿਵਲੀ ਬਿਹਤਰ ਜਿਉਣ ਦੀਆਂ ਹਾਲਤਾਂ ਹੈਗੀਆਂ ਨੇ, ਉਹਨਾਂ ਮੁਲਕਾਂ ਵੱਲ ਇੱਕ ਰੁਝਾਨ ਲਗਾਤਾਰ ਵਧਿਆ ਹੈਗਾ ਤੇ ਇਹਨਾਂ ਨੇ ਇਹਨਾਂ ਨੂੰ ਜੀ ਆਇਆਂ ਵੀ ਆਖਿਆ ਤੇ ਇੱਥੇ ਲੋੜ ਵੀ ਸੀ।
ਹੂੰ।
ਪਰ ਹੁਣ ਪਿਛਲੇ ਸਮੇਂ 'ਚ ਜਿੰਨਾ ਇਕਨੋਮੀ ਦੇ ਵਿੱਚ ਸਲੋ ਡਾਊਨ ਚੱਲ ਰਿਹਾ ਤੇ ਜੰਗਾਂ ਲੱਗੀਆਂ ਹੋਈਆਂ ਹੈਗੀਆਂ, ਸਪਲਾਈ ਚੇਨ ਪ੍ਰਭਾਵਿਤ ਹੋ ਰਹੀ ਆ, ਉਹਦੀ ਵਜ੍ਹਾ ਕਰਕੇ ਵਸੋਂ ਨੂੰ ਰੋਕਣਾ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਰਹੀ ਆ ਜਿਹਦੀ ਕਰਕੇ ਜਿਹਦਾ ਕਰਕੇ ਬਹੁਤ ਸਾਰੀਆਂ ਜੌਬਾਂ ਜਾ ਰਹੀਆਂ ਹੈਗੀਆਂ ਨੇ। ਟੈਰਿਫ ਦੀ ਨੀਤੀ ਨੇ ਇੱਕ ਵੱਡੀ ਵੱਡੀ ਜਿਹੜੀ ਬੇਰੁਜ਼ਗਾਰੀ ਦਾ ਸੰਕਟ ਤੇ ਨੌਕਰੀਆਂ ਦਾ ਸੰਕਟ ਵੱਡਾ ਖੜਾ ਕੀਤਾ ਹੋਇਆ। ਤੇ ਜਿਹੜੀ ਗੱਲ ਕੀਤੀ ਹੈਗੀ ਆ ਕੈਨੇਡਾ ਦੇ ਮਾਮਲੇ ਦੇ ਵਿੱਚ, ਉਹਦਾ ਕਾਰਨ ਵੀ ਇਹੀ ਆ ਕਿ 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 ਜਿਹੜੀ ਇਹ ਇੱਕ ਟੈਰਿਫ ਵਾਰ ਲਗਾਤਾਰ ਅਮਰੀਕਾ ਦੇ ਨਾਲ ਚੱਲਦੀ ਹੈ, ਇਹਦੇ ਵਿੱਚੋਂ ਮਤਲਬ ਬਹੁਤ ਸਾਰੀਆਂ ਜੌਬਾਂ, ਇੱਕ ਡਾਟਾ ਇਹ ਆ ਰਿਹਾ ਸੀ ਕਿ ਸੱਤਰ ਹਜ਼ਾਰ ਜੌਬਾਂ ਜਾ ਜਾ ਚੁੱਕੀਆਂ ਨੇ, ਇੱਕ ਲੱਖ ਤੀਹ ਹਜ਼ਾਰ ਜਿਹੜੀਆਂ ਹੈਗੀਆਂ ਉਹ ਜਾਣ ਦੇ ਕਗਾਰ ਦੇ ਉੱਤੇ ਹੈਗੀਆਂ ਨੇ।
ਹੂੰ।
ਮਤਲਬ ਰਿਸੈਸ਼ਨ ਵਾਲੀ ਹਾਲਤ ਬਣੀ ਹੋਈ ਆ।
ਰਿਸੈਸ਼ਨ ਵਾਲੀ ਹਾਲਤ ਬਣੀ ਹੋਈ ਹੈ।
ਮਤਲਬ ਉਹ ਇਹ ਇਹ ਇਹਨਾਂ ਕਾਰਨਾਂ ਕਰਕੇ ਬਹੁਤ ਸਾਰਾ ਜਿਹੜਾ ਮਤਲਬ ਇਹਨਾਂ ਨੇ ਵੀ ਸਖਤਾਈ ਪਿਛਲੀ ਸਰਕਾਰ ਨੇ ਸ਼ੁਰੂ ਕਰਤੀ ਸੀਗੀ, ਖਾਸ ਕਰਕੇ ਟਰੂਡੋ ਸਰਕਾਰ ਵੇਲੇ ਇਹ ਗੱਲਾਂ ਸ਼ੁਰੂ ਹੋ ਗਈਆਂ ਸੀ। ਪਰ ਇੱਕ ਲੋਕਾਂ ਨੂੰ ਉਮੀਦ ਸੀਗੀ ਕਾਰਨੀ ਜਿਹੜਾ ਹੈਗਾ ਕੁਛ ਇਹੋ ਜਿਹਾ ਰਾਮਬਾਣ ਹੋਊਗਾ, ਅਰਥ ਸ਼ਾਸਤਰੀ ਹੈਗਾ ਕਿ ਕੁਛ ਉਹ ਉਹਨੂੰ ਮੁੜ ਕੇ ਜੇ ਉਹਨੇ ਦੋ ਹਜ਼ਾਰ ਅੱਠ ਦੇ ਸਬ ਪ੍ਰਾਈਮ ਕ੍ਰਾਈਸਿਸ ਦੇ ਵਿੱਚੋਂ ਕੱਢ ਦਿੱਤਾ ਅਮਰੀਕਾ ਨੂੰ, ਤੇ ਜੇ ਉਹਨੇ ਅ, ਜਿਹੜਾ ਹੈਗਾ ਬ੍ਰੈਗਜ਼ਿਟ ਹੋਇਆ ਸੀਗਾ ਤਾਂ ਉਦੋਂ ਬੈਂਕ ਦਾ ਉਹ ਗਵਰਨਰ ਵੀ ਰਿਹਾ, ਵੀ ਜੇ ਖਣੀ ਉਹ ਪਤਾ ਨਹੀਂ ਕੋਈ ਇਹੋ ਜਿਹਾ ਅ, ਜਾਦੂ ਦੀ ਛੜੀ ਆਜੂ ਜਿਹਦਾ ਕਰਕੇ ਕੈਨੇਡਾ ਦੀ ਹਾਲਤ ਬਿਹਤਰ ਹੋ ਜੂ। ਉਹਦਾ ਵੀ ਫੂਕ ਬਹੁਤ ਛੇਤੀ ਨਿਕਲ ਗਈ। ਆਪਾਂ ਪਹਿਲੇ ਹੀ ਇਸ ਗੱਲ ਨੂੰ ਪ੍ਰੈਡਿਕਟ ਕਰ ਕਰ ਹੀ ਦਿੱਤਾ ਸੀ, ਅ, ਜਿਹਦੀ ਵਜ੍ਹਾ ਕਰਕੇ ਜਿਹੜਾ ਮਾਰਕ ਕਾਰਨੀ ਆ ਉਹ ਟਰੰਪ ਤੋਂ ਬਿਲਕੁਲ ਵੀ ਵੱਖਰਾ ਨਹੀਂ ਹੈ।
ਹੂੰ।
ਟਰੰਪ ਜਿਸ ਤਰ੍ਹਾਂ ਦੇ ਉੱਥੇ ਲਾ ਲੈ ਕੇ ਆ ਰਿਹਾ, ਇੱਥੇ ਵੀ ਉਹ ਐਂਟੀ ਰਿਫਿਊਜੀ, ਐਂਟੀ ਮਾਈਗ੍ਰੈਂਟ ਜਿਹੜਾ ਹੈਗਾ ਬਿੱਲ ਉਹ ਲੈ ਕੇ ਆ ਰਿਹਾ, ਜਿਹਦੇ ਵਿੱਚ ਜਿਵੇਂ ਟਰੰਪ ਉੱਥੇ ਅ, ਜਿਹੜੀ ਦੇਸ਼ ਦੀ ਸੁਰੱਖਿਆ ਨੂੰ ਬਹਾਨਾ ਬਣਾ ਰਿਹਾ, ਇੱਥੇ ਕਾਰਨੀ ਜਿਹੜਾ ਹੈਗਾ ਉਹ ਬਾਰਡਰ ਸਿਕਿਉਰਿਟੀ ਨੂੰ ਬਹਾਨਾ ਬਣਾ ਰਿਹਾ। ਪਰ ਇਹ ਬਹਾਨਾ ਗਾ, ਨਿਸ਼ਾਨਾ ਉਹਨਾਂ ਦਾ ਅਸਲ ਦੇ ਵਿੱਚ ਮਾਸ ਡੈਪੋਟੇਸ਼ਨ ਕਰਨਾ ਹੈਗਾ। ਮਾਸ ਡੈਪੋਟੇਸ਼ਨ ਦੇ ਵਿੱਚ ਹਾਲਤ ਡਾਟਾ ਜਿਹੜਾ ਆ ਰਿਹਾ ਸਾਹਮਣੇ ਉਹ ਇਹ ਆ ਰਿਹਾ ਕਿ ਹਰ ਰੋਜ਼ ਤਿੰਨ ਹਜ਼ਾਰ ਤੋਂ ਉੱਪਰ ਲੋਕ ਜਿਹੜੇ ਸਟ- ਮਤਲਬ ਸਟੂਡੈਂਟ ਜਾਂ ਜਿਹੜੇ ਵਰਕਰ ਹੈਗੇ ਆ, ਉਹ ਜਿਹੜੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਨ੍ਹਾਂ ਕੋਲੇ ਹੈਗਾ, ਉਹ ਤਿੰਨ ਹਜ਼ਾਰ ਤੋਂ ਵੱਧ ਜਿਹੜੇ ਅਹ, ਹੈਗੇ ਆ, ਉਹਨਾਂ ਦੇ ਐਕਸਪਾਇਰ ਹੋ ਰਹੇ ਆ ਡੇਲੀ। ਜਿਹਦੇ ਚੋਂ ਇੱਕ ਡਾਟਾ ਇਹ ਹੈ ਵੀ ਦੋ ਹਜ਼ਾਰ ਪੱਚੀ ਦੇ ਐਂਡ ਤੱਕ ਦੋ ਲੱਖ ਤੋਂ ਉੱਪਰ ਜਿਹੜੇ ਹੈਗੇ ਆ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਵਾਲੇ ਉਹ ਐਕਸਪਾਇਰ ਹੋ ਜਾਣਗੇ। ਤੇ ਜਿਹਦੇ ਵਿੱਚ ਇਹਨਾਂ ਨੇ ਨਾਲ ਇਹ ਵੀ ਲੈ ਲੈ ਕੇ ਆਂਦਾ ਕਿ ਨੋ ਅਪੀਲ ਨੋ ਦਲੀਲ, ਤੁਸੀਂ ਜਿਹਦਾ ਵਰਕ ਪਰਮਿਟ ਐਕਸਪਾਇਰ ਹੋ ਗਿਆ ਉਹ ਕੋਈ ਵਕੀ- ਅਹ ਕੋਈ ਅਪੀਲ ਨਹੀਂ ਕਰ ਸਕਦਾ ਹੈਗਾ ਤੇ ਉਹਨੂੰ ਇਹ ਦੇਸ਼ ਛੱਡਣਾ ਹੀ ਪੈਣਾ ਹੈਗਾ।
ਹੂੰ।
ਜਿਹਦਾ ਕਰਕੇ ਰ- ਜਿਹੜਾ ਰਿਫਿਊਜੀ ਜਿਵੇਂ ਸਟੇ ਲੈ ਲੈਂਦੇ ਸੀਗੇ ਉਹਦੇ ਉੱਤੇ ਵੀ ਲਗਾਤਾਰ ਇਹਨਾਂ ਨੇ ਰੋਕ ਲਾਤੀ, ਜਿਹਦੇ ਇਹਦੇ ਵਿੱਚ ਹੀ ਇੱਕ ਕਲੌਜ਼ ਹੈਗਾ ਸੀ ਟੂ, ਜਿਹਦੇ ਤਹਿਤ ਵੀ ਮਤਲਬ ਜਿਹੜੇ ਰਿਫਿਊਜੀ ਹੈਗੇ ਆ ਵੀ ਰਿਫਿਊਜੀਆਂ ਨੂੰ ਵੀ ਤੁਸੀਂ ਵੀ ਰਿਫਿਊਜੀ ਸਟੇ ਨਾ ਲੈ ਲਓ, ਉਹਦੇ ਉੱਤੇ ਵੀ ਲਗਾਤਾਰ ਪਾਬੰਦੀ ਲਾਈ ਜਾ ਰਹੀ ਹੈ।
ਅੱਛਾ।
ਤਾਂ ਜਿਹਦੇ ਚੋਂ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਅ, ਜਿਵੇਂ ਅਮਰੀਕਾ ਦੇ ਅੰਦਰ ਮੈਕਸੀਕਨ ਲੋਕਾਂ ਨੂੰ ਤੇ ਹੋਰ ਜਿਹੜੇ ਅਨਡਾਕੂਮੈਂਟਡ ਲੋਕ ਆ ਜਿਨ੍ਹਾਂ ਨੂੰ ਕਿਹਾ ਇਲੀਗਲ ਜਾਂਦਾ ਤੇ ਉਹਨਾਂ ਨੂੰ ਕੱਢਣ ਦਾ ਜਿਹੜਾ ਰਾਹ ਪੱਧਰਾ ਕਰ ਰਹੇ ਆ, ਤਾਂ ਉਹ ਕੈਨੇਡਾ ਦੇ ਵਿੱਚ ਵੀ ਹਾਲਤ ਆਉਣ ਵਾਲੇ ਕੁਝ ਕੁ ਮਹੀਨਿਆਂ ਦੇ ਵਿੱਚ ਇਹ ਆ ਜਾਣੀ ਹੈਗੀ ਆ, ਸਾਹਮਣੇ ਆ ਜਾਣੀ ਆ, ਜਿਹਦੇ ਜਿਹਦਾ ਕਰਕੇ ਇੱਕ ਸੰਕਟ ਵੱਡਾ ਖੜਾ ਹੋ ਗਿਆ ਕਿ ਜਿਹੜੇ ਸੁਪਨੇ ਇਹਨਾਂ ਨੇ ਲੋਕਾਂ ਨੂੰ ਦੁਨੀਆ ਭਰ ਦਿਆਂ ਨੂੰ ਦਿੱਤੇ ਹੈਗੇ ਆ, ਤੇ ਉਹਦੇ ਵਿੱਚੋਂ ਤੁਸੀਂ ਦੇਖੋਗੇ ਕਿ ਕੱਲ੍ਹ ਦੀ ਇੱਕ ਖਬਰ ਹੈਗੀ ਆ ਕਿ ਬਰਨਾਲਾ ਜ਼ਿਲ੍ਹੇ ਦੇ ਅ, ਇੱਕ ਪਿੰਡ ਦੇ ਅੰਦਰ ਅ, ਜਿਹੜਾ ਹੈਗਾ ਸਟੂਡੈਂਟ ਆ, ਉਹਦਾ ਜਦੋਂ ਵੀਜ਼ਾ ਨਹੀਂ ਮਿਲਿਆ ਉਹਨੂੰ ਤਾਂ ਉਹ ਖੁਦਕੁਸ਼ੀ ਕਰ ਗਿਆ। ਤਾਂ ਇਹੋ ਜਿਹੀ ਹਾਲਤ ਜਿਹੜੀ ਹੈਗੀ ਆ, ਅ, ਮਤਲਬ ਅ, ਦਰਦਨਾਕ ਹਾਲਤ ਜਿਹੜੀ ਹੈਗੀ ਆ ਬਣੀ ਹੋਈ ਆ ਕਿ ਮਤਲਬ ਇਹਨਾਂ ਮੁਲਕਾਂ ਦੇ ਅੰਦਰ ਵੀ ਜਿੱਥੇ ਐਂ ਲੱਗਦਾ ਸੀ ਕਿ ਸਾਡਾ ਭਵਿੱਖ ਆ, ਸਾਡੇ ਸੁਪਨੇ ਆ ਜਿਹੜੇ ਪੂਰੇ ਹੋ ਸਕਦੇ ਆ, ਜਿਹੜੇ ਬੁਣੇ ਸੀ ਵਿਦਿਆਰਥੀਆਂ ਨੇ, ਤੇ ਉਹ ਹੌਲੀ ਹੌਲੀ ਖੁਰ ਰਹੇ ਹੈਗੇ ਆ। ਤੇ ਇਹ ਸਰਕਾਰ ਵੀ ਜਿਹੜੀ ਕੈਨੇਡੀਅਨ ਸਰਕਾਰ ਵੀ ਹੈਗੀ ਆ, ਉਹ ਲਗਾਤਾਰ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਸਖਤੀ ਲੈ ਕੇ ਆ ਰਹੀ ਆ। ਤੇ ਇੱਕ ਇਹਨਾਂ ਨੇ ਇਹ ਵੀ ਕੀਤਾ ਹੈਗਾ ਕਿ ਜਿਹੜੇ ਅਮਰੀਕਾ ਦੇ ਅੰਦਰ ਅ, ਅਮਰੀਕਾ ਤੋਂ ਬਾਰਡਰ ਕ੍ਰਾਸ ਕਰਕੇ ਕੈਨੇਡਾ ਦੇ ਵਿੱਚ ਐਂਟਰ ਹੁੰਦੇ ਹੈਗੇ ਆ, ਉਹਨਾਂ ਉਹਨਾਂ ਲਈ ਵੀ ਇੱਕ ਇਹਨਾਂ ਨੇ ਲੈ ਕੇ ਆਂਦਾ ਪ੍ਰੋਗਰਾਮ ਕਿ ਅਸੀਂ ਤੁਸੀਂ ਪਹਿਲਾਂ ਜਿਹੜੇ ਕੰਟਰੀ ਤੋਂ ਆਏ ਹੋ ਉਸ ਕੰਟਰੀ ਦੇ ਅੰਦਰ ਅਸੀਂ ਵਾਪਸ ਭੇਜ ਦਾਂਗੇ ਜੇ ਤੁਹਾਡੇ ਕੋਲ ਅ, ਜਿਹਦੀ ਇੱਕ ਅ, ਉਹ ਜੇ ਤੁਸੀਂ ਉਹ ਕ੍ਰਾਈਟੇਰੀਆ ਪੂਰਾ ਨਹੀਂ ਕਰਕੇ ਆਉਂਦੇ। ਜਿਵੇਂ ਫੋਰ ਐਗਜ਼ਾਮਪਲ ਤੁਸੀਂ ਕਹਿੰਦੇ ਹੋ ਵੀ ਜੇ ਅਮਰੀਕਾ ਦੇ ਵਿੱਚੋਂ ਕੈਨੇਡਾ 'ਚ ਆਏ ਆ ਤਾਂ ਪਹਿਲਾਂ ਮੈਕਸੀਕੋ ਜਾਓ, ਵੀ ਕਿਸੇ ਹੋਰ ਕੰਟਰੀ ਦੇ ਵਿੱਚ, ਥਰਡ ਕੰਟਰੀ ਦੇ ਵਿੱਚ ਤੁਸੀਂ ਟਰਾਈ ਕਰੋ।
ਹੂੰ।
ਜੇ ਜੇ ਤੁਸੀਂ ਉੱਥੇ ਟਰਾਈ ਕਰਕੇ ਆਉਂਦੇ ਹੈਗੇ ਆ ਤਾਂ ਫੇਰ ਗਾਹਾਂ ਦੇਖਿਆ ਜਾਊਗਾ। ਜਦਕਿ ਹਾਲਤ ਪਿਛਲੇ ਸਮੇਂ 'ਚ ਇਹ ਹੋਈ ਹੈ ਵੀ ਜਿੰਨੇ ਵੀ ਰਿਫਿਊਜੀ ਕੇਸ ਲੱਗ ਰਹੇ ਹੈਗੇ ਆ ਤੇ ਉਹ ਵੀ ਕਿਸੇ ਬੰਨੇ ਨਹੀਂ ਲੱਗ ਰਹੇ। ਕੈਪ ਲਾਇਆ ਹੋਇਆ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ, ਵੀਜ਼ੇ ਨਹੀਂ ਦੇ ਰਹੇ ਹੈਗੇ, ਲਗਾਤਾਰ ਮਤਲਬ ਉਹ ਕਰ ਰਹੇ ਹੈਗੇ ਆ। ਤੇ ਪੀਆਰ ਦਾ ਜਿਹੜਾ ਹੈਗਾ ਖਾਸ ਕਰਕੇ ਅਸੀਂ ਦੇਖ ਰਹੇ ਹਾਂ ਵੀ ਜਿੰਨਾ ਵੀ ਮਤਲਬ ਪਿਛਲੇ ਹਾਂ ਘਟਾਇਆ ਹੈਗਾ।
ਘਟਾਇਆ ਇਹਨਾਂ ਨੇ।
ਤੇ ਇਹ ਹਾਲਤ ਜਿਹੜੀ ਹੈਗੀ ਆ ਕੈਨੇਡਾ ਅਮਰੀਕਾ ਦੇ ਵਿੱਚ ਪ੍ਰਵਾਸੀਆਂ ਦੀ ਅੱਜ ਕੱਲ੍ਹ ਬਣੀ ਹੋਈ ਹੈ।
ਅਮਨਦੀਪ, ਜਿਵੇਂ ਤੁਸੀਂ ਦੱਸਿਆ ਵੀ ਅ, ਇਹ ਜਿਵੇਂ ਹਾਲਾਤ ਔਖੇ ਬਣਾਏ ਜਾ ਰਹੇ ਆ ਵੀ ਅ, ਪ੍ਰਵਾਸੀਆਂ ਦੇ ਖਿਲਾਫ, ਅ, ਪਰ ਇਹਦੇ ਵਿੱਚ ਤੁਸੀਂ ਹੱਲ ਕੀ ਦੇਖਦੇ ਹੋ ਵੀ ਕੀ ਹੱਲ ਆ ਅਸਲ 'ਚ ਪ੍ਰਵਾਸੀਆਂ ਦਾ? ਅ, ਜਿਵੇਂ ਕੈਨੇਡਾ ਦੇ ਵਿੱਚ ਵੀ ਪ੍ਰੋਟੈਸਟ ਹੋ ਰਿਹਾ ਤੇ ਅਮਰੀਕਾ ਦੇ ਵਿੱਚ ਵੀ ਪ੍ਰੋਟੈਸਟ ਹੋ ਰਿਹਾ, ਤੇ ਪ੍ਰਵਾਸੀ ਫਿਰ ਕਰਨ ਤਾਂ ਕਰਨ ਕੀ ਅਸਲ 'ਚ?
ਦੇਖੋ, ਉਹਦੇ ਵਿੱਚ ਜਦੋਂ ਅਸੀਂ ਇਹ ਦੇਖਦੇ ਹੈਗੇ ਵੀ ਇਹ ਸੰਕਟ ਪੈਦਾ ਹੀ ਕਿਉਂ ਹੁੰਦਾ, ਕਿਉਂਕਿ ਅਸੀਂ ਕਾਮਾਗਾਟਾ ਮਾਰੂ ਦੀ ਘਟਨਾ ਸਾਡੇ ਸਾਹਮਣੇ ਆ, ਮਾਲਟਾ ਕਾਂਡ ਹੋਇਆ, ਬਹੁਤ ਸਾਰੀਆਂ ਉਸ ਤੋਂ ਬਾਅਦ ਵੀ ਘਟਨਾਵਾਂ ਲਗਾਤਾਰ ਤਰਾਸਦੀਆਂ ਜਿਹੜੀਆਂ ਹੈਗੀਆਂ ਉਹ ਵਾਪਰਦੀਆਂ ਆਈਆਂ।
ਹੂੰ।
ਤੇ ਉਹ ਅਸੀਂ ਇਹ ਦੇਖਦੇ ਹੈਗੇ ਆ ਵੀ ਜਿਹੜਾ ਪ੍ਰਵਾਸ ਦਾ ਵਹਿਣ ਵੀ ਆ ਉਹ ਗਰੀਬ ਮੁਲਕਾਂ ਵੱਲੋਂ ਵਿਕਸਿਤ ਮੁਲਕਾਂ ਵੱਲ ਆ, ਉਲਟਾ ਨਹੀਂ ਹੈ ਵੀ ਅਮਰੀਕਾ ਕੈਨੇਡਾ ਤੋਂ ਤੁਸੀਂ ਇੰਡੀਆ ਵੱਲ ਨਹੀਂ ਦੇਖੋਗੇ।
ਹੂੰ।
ਤਾਂ ਇਹ ਇਹ ਇੱਕ ਰੁਝਾਨ ਹੈਗਾ।
ਬਿਲਕੁਲ।
ਤੇ ਇਹ ਅਸੀਂ ਦੇਖਦੇ ਹੈਗੇ ਵੀ ਕੀ ਇਹ ਮੁਲਕ ਜਿੰਨੀਆਂ ਉਹ ਪਾਬੰਦੀਆਂ ਲਾਉਂਦੇ ਹੈਗੇ ਆ, ਜਦੋਂ ਇਹ ਉਹਨਾਂ ਮੁਲਕਾਂ 'ਚ ਜਾਂਦੇ ਆ, ਜੇ ਆਪਾਂ ਇਹ ਕਹਿਣਾ ਹੋਵੇ ਵੀ ਸਾਮਰਾਜੀ ਸਾਮਰਾਜੀਆਂ ਨੇ ਜਦੋਂ ਅਹ, ਮਤਲਬ ਬਹੁਤ ਸਾਰੇ ਜਿਹੜੇ ਥਰਡ ਵਰਲਡ ਕੰਟਰੀ ਹੈਗੇ ਆ, ਏਸ਼ੀਆ ਦੇ, ਲੈਟਨ ਅਮਰੀਕਾ ਜਾਂ ਅਫਰੀਕਾ ਦੇ, ਜਦੋਂ ਉਹਨਾਂ ਨੂੰ ਬਸਤੀਆਂ ਬਣਾਈਆਂ ਇਹ ਕੋਈ ਵੀਜ਼ਾ ਲੈ ਕੇ ਨਹੀਂ ਗਏ ਸੀ।
ਬਿਲਕੁਲ।
ਤੇ ਇਸ ਕਰਕੇ ਜਾਣੀ ਜਦੋਂ ਹੁਣ ਉਹ ਲੋਕ ਜਿਹੜੇ ਇਹਨਾਂ ਦੇ ਪੈਦਾ ਕੀਤਾ ਹੋਇਆ ਉਜਾੜਾ ਹੈਗਾ, ਜਿੱਡੀ ਵੱਡੀ ਪੱਧਰ ਤੇ ਇਹਨਾਂ ਨੇ ਉਜਾੜਾ ਪੈਦਾ ਕੀਤਾ ਹੈਗਾ, ਖਾਸ ਤੌਰ ਤੇ ਸਰਹੱਦੀ ਵਿਵਾਦ ਥਾਂ ਥਾਂ ਤੇ ਖੜੇ ਕੀਤੇ ਹੈ। ਪਿਛਲੇ ਸਮੇਂ ਦੇ ਵਿੱਚ ਅਸੀਂ ਭਾਰਤ ਪਾਕਿਸਤਾਨ ਵਾਲੀ ਜੰਗ ਦਾ ਮਸਲਾ ਵੀ ਦੇਖਿਆ, ਯੂਕਰੇਨ ਤੇ ਰਸ਼ੀਆ ਦੀ ਵਾਰ ਦੇ ਵਿੱਚ ਵੀ ਅਸੀਂ ਅਮਰੀਕਨ ਇੰਪੀਰੀਅਲਿਜ਼ਮ ਦਾ ਰੋਲ ਦੇਖਿਆ ਹੈਗਾ, ਇਜ਼ਰਾਈਲ ਤੇ ਜਿਹੜੀ ਫਲਸਤੀਨ ਦੀ ਜੰਗ ਹੈ ਇਹਦੇ ਵਿੱਚ ਵੀ ਅਸੀਂ ਦੇਖਿਆ, ਜਾਂ ਦੁਨੀਆ ਦੇ ਹੋਰ ਕੋਨਿਆਂ ਦੇ ਵਿੱਚ ਵੀ ਜਿੱਥੇ ਇੰਟਰਫੇਰੈਂਸ ਕਰਦੇ ਆ, ਜਿੱਥੇ ਇੱਕ ਜਿਹੜਾ ਹੈਗੀ ਆ ਰਾਜਨੀਤਿਕ ਅਸਥਿਰਤਾ ਪੈਦਾ ਹੁੰਦੀ ਆ ਤੇ ਉੱਥੋਂ ਦੇ ਲੋਕਾਂ ਦਾ ਜੀਵਨ ਪੱਧਰ ਹੋਰ ਥੱਲੇ ਨੂੰ ਜਾਂਦਾ ਤੇ ਜਿਉਣਾ ਹੋਰ ਵੱਧ ਦੁੱਭਰ ਹੁੰਦਾ, ਜਿਹਦੇ ਚੋਂ ਉਜਾੜਾ ਪੈਦਾ ਹੁੰਦਾ ਮਨੁੱਖੀ ਵਸੋਂ ਦਾ। ਇਹ ਵਸੋਂ ਦਾ ਉਜਾੜਾ ਲਗਾਤਾਰ ਪੈਦਾ ਕੀਤਾ ਜਾ ਰਿਹਾ।
ਹੂੰ।
ਇਰਾਕ ਸੀਰੀਆ ਦੀ ਵਾਰ ਦੇ ਵਿੱਚ ਵੀ ਦੇਖਿਆ, ਹੁਣ ਵਾਲੀਆਂ ਜੰਗਾਂ ਦੇ ਵਿੱਚ ਵੀ ਅਸੀਂ ਦੇਖਦੇ ਹੈਗੇ ਆ। ਤਾਂ ਇੱਕ ਜਿਹੜੀ ਦੂਜਾ ਹੈਗਾ ਵੀ ਨਸਲੀ ਰੰਗ ਭੇਦ ਦੀ ਜਿਹੜੀ ਇੱਕ ਨੀਤੀ ਹੈਗੀ ਆ, ਉਹ ਇਹਦੇ ਵਿੱਚ ਬਹੁਤ ਵੱਡਾ ਕਾਰਕ ਹੈਗਾ। ਜਿਵੇਂ ਫੋਰ ਐਗਜ਼ਾਮਪਲ ਤੁਸੀਂ ਦੇਖੋਗੇ ਕਿ ਇਜ਼ਰਾਈਲੀ ਜਿਹੜੇ ਜਿਹੜੇ ਯੂਕਰੇਨ ਦੇ ਰਿਫਿਊਜੀ ਹੈਗੇ ਆ, ਉਹਨਾਂ ਨੂੰ ਕੈਨੇਡਾ ਨੇ ਵੀ ਸਟੇ ਦਿੱਤੀ, ਅਮਰੀਕਾ ਨੇ ਵੀ ਦਿੱਤੀ, ਉਹਨੂੰ ਉਹ ਉਹ ਪ੍ਰੋਗਰਾਮ ਵੀ ਖੋਲ੍ਹ ਦਿੱਤੇ।
ਹੂੰ।
ਪਰ ਜਿਹੜੇ ਫਲਸਤੀਨ ਦੇ ਲੋਕ ਆ ਉਹਨਾਂ ਪ੍ਰਤੀ ਉਲਟਾ ਰੁਖ ਹੈਗਾ ਵੀ ਅੱਜ ਮਤਲਬ ਉੱਥੋਂ ਦੇ ਇੱਕ ਮਿਨਿਸਟਰ ਨੇ ਇਹ ਵੀ ਕਿਹਾ ਵੀ ਜੇ ਕੋਈ ਫਲਸਤੀਨ ਦਾ ਝੰਡਾ ਲਹਿਰਾਉਂਦਾ ਤਾਂ ਉਹਨੂੰ ਧਰਤੀ ਤੇ ਰਹਿਣ ਦਾ ਹੱਕ ਨਹੀਂ ਹੈਗਾ। ਪਰ ਇਹਨਾਂ ਦਾ ਰਵੱਈਆ ਵੀ ਉਹੋ ਜਿਹਾ ਹੀ ਆ ਵੀ ਜੇ ਤੁਸੀਂ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਜਾਂ ਸਾਡੇ ਮੁਲਕ 'ਚ ਆ ਕੇ ਬੋਲਦੇ ਹੋ ਤਾਂ ਇਹਦਾ ਮਤਲਬ ਤੁਸੀਂ ਹਮਾਸ ਦੇ ਪੱਖੀ ਹੋ। ਤਾਂ ਇਹ ਇਹ ਇੱਕ ਰਵੱਈਆ ਅਪਣਾਇਆ ਹੋਇਆ। ਤਾਂ ਹੁਣ ਇਹਦੇ ਵਿੱਚ ਜਿਹੜੀ ਗੱਲ ਹੈਗੀ ਆ ਹੱਲ ਦੀ, ਕਿ ਜਿਹੜੀ ਮਨੁੱਖੀ ਵਸੋਂ ਹੈਗੀ ਆ, ਜਿਹੜੀ ਲਗਾ ਲਗਾਤਾਰ ਸਸਤੀ ਲੇਬਰ ਦੀ ਲੁੱਟ ਕਰਾਉਣ ਦੇ ਲਈ ਹੱਦਾਂ ਸਰਹੱਦਾਂ ਤੋਂ ਪਾਰ ਆਪਦਾ ਮੰਡੀ ਦੇ ਵਿੱਚ ਮੁੱਲ ਪਵਾਉਣ ਲਈ ਦਰ-ਦਰ ਭਟਕਦੀ ਫਿਰਦੀ ਹੈਗੀ ਆ, ਉਹਨੂੰ ਇਹ ਦੇਖਣਾ ਚਾਹੀਦਾ ਹੈਗਾ ਕਿ ਇੱਕ ਕਾਰਨ ਹੈਗਾ ਕਿ ਜੇ ਭਾਰਤ ਵਰਗੀ ਧਰਤੀ ਦੇ ਵਿੱਚ ਜਾਂ ਪੰਜਾਬ ਵਰਗੀ ਧਰਤੀ ਦੇ ਉੱਤੇ ਜੇ ਨੌਜਵਾਨਾਂ ਨੂੰ ਰੁਜ਼ਗਾਰ ਹੋਵੇ, ਬਿਹਤਰ ਜ਼ਿੰਦਗੀ ਹੋਵੇ, ਸਮਾਜਿਕ ਮਾਹੌਲ ਠੀਕ ਹੋਵੇ, ਤਾਂ ਉਹ ਨਹੀਂ ਤਰਜੀਹ ਦੇਣਗੇ। ਕੋਈ ਬੰਦਾ ਆਪਦੀ ਧਰਤੀ ਨੂੰ ਛੱਡ ਕੇ ਇਸ ਤਰ੍ਹਾਂ ਮਤਲਬ ਨਹੀਂ ਕਰਦਾ ਹੈਗਾ।
ਬਿਲਕੁਲ।
ਤੇ ਆਪਾਂ ਜਾਣਦੇ ਵੀ ਹੈਗੇ ਆ ਵੀ ਜਿਹੜਾ ਇਹ ਮੌਜੂਦਾ ਪ੍ਰਵਾਸ ਸੰਕਟ ਹੈਗਾ, ਉਹ ਅਣਸਾਵੀ ਜਿਹੜੀ ਵੰਡ ਹੈਗੀ ਆ ਸਮਾਜ ਦੇ ਅੰਦਰ, ਜਿਹੜੀ ਗੈਰ ਬਰਾਬਰਤਾ ਹੈਗੀ ਆ, ਜਿੰਨੀਆਂ ਸਮਾਜਿਕ ਮਾੜੀਆਂ ਹਾਲਤਾਂ ਹੈਗੀਆਂ ਨੇ, ਗੈਂਗ ਗੈਂਗ ਵਾਰ ਹੈਗੀ ਆ, ਬਹੁਤ ਬਹੁਤ ਚੀਜ਼ਾਂ ਹੈਗੀਆਂ, ਨਸ਼ੇ ਹੈਗੇ ਆ, ਬੇਰੁਜ਼ਗਾਰੀ ਆ, ਮਹਿੰਗਾਈ ਆ, ਤੇ ਉਹ ਸਾਰੀਆਂ ਕਾਰਨਾਂ ਦੇ ਵਿੱਚੋਂ ਪੈਦਾ ਹੋਈ ਆ। ਤਾਂ ਇਹਦੇ ਲਈ ਬਹੁਤ ਜ਼ਰੂਰੀ ਹੈਗਾ ਕਿ ਜੇ ਤੁਸੀਂ ਇਸ ਤਰ੍ਹਾਂ ਹੱਦਾਂ ਸਰਹੱਦਾਂ ਦੇ ਉੱਤੇ ਜਿਹੜਾ ਹੈਗਾ ਜ਼ਿੰਦਗੀਆਂ ਜਵਾਨੀਆਂ ਰੋਲਣ ਨਾਲੋਂ, ਖਾਸ ਕਰਕੇ ਇਹਨਾਂ ਮੁਲਕਾਂ 'ਚ ਜਦੋਂ ਹਾਲਤ ਹੁਣ ਬਣ ਰਹੀ ਹੈਗੀ ਹੈ, ਜਿਵੇਂ ਪਹਿਲਾਂ ਘੱਟੋ ਘੱਟ ਇਹ ਮੁਲਕ ਉਸ ਤਰ੍ਹਾਂ ਬਚੇ ਹੋਏ ਸੀ, ਤੇ ਇੱਥੇ ਵੀ ਜਿਹੜੀ ਹਾਲਤ ਟਾਈ ਜਿੰਨੀ ਵੱਧ ਉਹ ਹੋ ਰਹੀ ਹੈਗੀ ਆ, ਤਾਂ ਉਹ ਜਿਹੜਾ ਪ੍ਰਬੰਧ, ਜਿਹੜਾ ਸਿਸਟਮ ਮਨੁੱਖੀ ਉਜਾੜਾ ਪੈਦਾ ਕਰਦਾ ਹੈਗਾ, ਉਹ ਸਿਸਟਮ ਨੂੰ ਬਦਲੇ ਬਿਨਾਂ ਇਹਦਾ ਕੋਈ ਹੱਲ ਨਹੀਂ ਹੈ। ਮਤਲਬ ਸਦੀਆਂ ਤੱਕ ਮਨੁੱਖਤਾ ਭਟਕਦੀ ਆਈ ਹੈਗੀ ਆ ਤੇ ਉਹ ਸਦੀਆਂ ਤੱਕ ਇਸੇ ਤਰ੍ਹਾਂ ਭਟਕਦੀ ਰਹੂ ਜੇ ਤੁਸੀਂ ਆਪਦੀ ਧਰਤੀ ਦਾ ਟੁਕੜਾ ਜਿਹੜਾ ਹੈਗਾ ਉਹ ਰਹਿਣ ਯੋਗ ਨਹੀਂ ਬਣਾਉਂਦੇ ਹੈਗੇ।
ਅੱਛਾ।
ਤੇ ਤੁਹਾਨੂੰ ਇਹ ਕਾਰਨ ਲੱਭਣੇ ਪੈਣੇ ਹੈਗੇ ਕਿ ਕਿਹੜੇ ਉਹ ਲੋਕ ਨੇ ਜਿਨ੍ਹਾਂ ਜਿਨ੍ਹਾਂ ਦੀ ਵਜ੍ਹਾ ਕਰਕੇ ਜਿੰਦੀ ਸਮਾਜ ਦੇ ਵਿੱਚ ਜਿੱਡੇ ਸੰਕਟ ਖੜੇ ਹੋਏ ਹੈਗੇ ਆ, ਤੇ ਉਹ ਸਿਸਟਮ ਜਿਹੜਾ ਹੈਗਾ, ਜਿੰਨਾ ਚਿਰ ਉਹ ਸਿਸਟਮ ਬਦਲਣ ਵੱਲ ਪੰਜਾਬ ਦੇ ਲੋਕ ਜਾਂ ਪੰਜਾਬ ਦੀ ਜਵਾਨੀ ਜਾਂ ਭਾਰਤ ਦੀ ਜਵਾਨੀ ਜਾਂ ਮੈਕਸੀਕੋ ਦੀ ਜਵਾਨੀ ਜਿਹੜੀ ਹੈਗੀ ਆ, ਅ ਮਤਲਬ ਨਹੀਂ ਉਹਦੇ ਲਈ ਔਲਦੀ ਹੈਗੀ, ਉਹਦੇ ਲਈ ਨਹੀਂ ਆਪਦੇ ਯਤਨ ਕਰਦੀ ਹੈਗੀ, ਤਾਂ ਉਹ ਇਸ ਤਰ੍ਹਾਂ ਦਾ ਭਟਕਣਾ ਦਾ ਸ਼ਿਕਾਰ ਰਹਿਣ ਲਈ ਸ਼ਰਾਪੀ ਰਹੂਗੀ, ਕਿਉਂਕਿ ਇਹੋ ਜਿਹਾ ਕੋਈ ਆਦਰਸ਼ ਨਹੀਂ ਪਾਲਣਾ ਚਾਹੀਦਾ ਹੈਗਾ ਕਿ ਅ ਸਾਮਰਾਜੀ ਮੁਲਕਾਂ ਦੇ ਅੰਦਰ ਪ੍ਰਵਾਸੀਆਂ ਨੂੰ ਬਰਾਬਰ ਦਾ ਜਿਹੜਾ ਰੁਤਬਾ ਉਹ ਕੋਈ ਇਸ ਤਰ੍ਹਾਂ ਦਾ ਹਾਸਲ ਹੋ ਜੂ। ਕਿਉਂਕਿ ਪਿਛਲੇ ਸਮੇਂ 'ਚ ਇੱਕ ਨੈਰੇਟਿਵ ਅਸੀਂ ਦੇਖਿਆ ਹੈਗਾ ਕਿ ਦੇਖੋ ਜੀ ਵੀ ਪੰਜਾਬ ਵੀ ਅਸੀਂ ਸਾਡੇ ਭਾਈਚਾਰੇ ਦੇ ਲੋਕਾਂ ਨੇ ਲੜ ਕੇ ਵੋਟਾਂ ਦਾ ਹੱਕ ਲੈ ਲਿਆ ਜਾਂ ਇੱਦਾਂ ਲੈ ਲਿਆ, ਹਨਾ। ਮਤਲਬ ਇਹ ਬਣਾ ਕੇ ਪੇਸ਼ ਕੀਤਾ ਜਾਂਦਾ, ਇਹਦੇ ਨਾਲ ਕੋਈ ਬਰਾਬਰਤਾ ਦਾ ਨਹੀਂ ਉਹ ਮਤਲਬ ਵੀ ਸਿਰ ਵੀ ਬਰਾਬਰਤਾ ਨਹੀਂ ਮਿਲ ਗਈ, ਉਹ ਲੇਬਰ ਕਲਾਸ ਦੇ ਵਿੱਚ ਹੀ ਆ, ਹਜੇ ਵੀ ਉਹ ਲੁੱਟ ਕਰਾਉਣ ਲਈ ਸਰਾਪੇ ਹੋਏ ਹੈਗੇ ਆ, ਉਹ ਕੋਈ ਬਰਾਬਰ ਦੇ ਸ਼ਹਿਰੀ ਜਾਂ ਬਰਾਬਰ ਦੇ ਨਾਗਰਿਕ ਨਹੀਂ ਬਣ ਗਏ।
ਬਿਲਕੁਲ।
ਜਿਹੜੇ ਬਣ ਗਏ ਉਹ ਵਫਾਦਾਰ ਬਣ ਕੇ, ਮਤਲਬ ਜਿਵੇਂ ਆਪਾਂ ਉਦੋਂ ਪਿਛਲੇ ਸਮੇਂ ਦੇ ਵਿੱਚ ਫਿਲਮ ਦੇ ਬਾਰੇ 'ਚ ਗੱਲ ਕਰਦੇ ਵੀ ਕਿਹਾ ਸੀਗਾ ਕਿ ਉਹ ਬੇਲਾ ਸਿੰਘ ਅੱਜ ਜਿਹੜੇ ਹੈਗੇ ਆ ਉਹ ਪਾਰਲੀਮੈਂਟ 'ਚ ਬੈਠ ਕੇ ਮਤਲਬ ਆਪਦੀਆਂ ਵਫਾਦਾਰੀਆਂ ਪੁਗਾ ਕੇ, ਤਾਂ ਉਹ ਇਸ ਤਰ੍ਹਾਂ ਜਾਂ ਜਾਂ ਉਹ ਲੁੱਟ ਕਰਦੇ ਹੈਗੇ ਆ, ਜਿਵੇਂ ਬਹੁਤ ਸਾਰੇ EMPLOYER ਅਸੀਂ ਦੇਖਦੇ ਹੈਗੇ ਆ ਕਿ ਜਿਹੜੇ ਨਵੇਂ ਪ੍ਰਵਾਸੀ ਆਉਂਦੇ ਉਹਨਾਂ ਦੀ ਲੁੱਟ ਕਰਦੇ ਹੈਗੇ ਆ।
ਬਿਲਕੁਲ। ਬਿਲਕੁਲ।
ਤਾਂ ਇਹ ਇੱਕ ਖੁਦਗਰਜੀ ਦਾ, ਆਪੋ ਧਾਪੀ ਦਾ, ਮਤਲਬ ਲੁੱਟ ਦਾ ਜਿਹੜਾ ਸਿਸਟਮ ਆ, ਇਹ ਖਤਮ ਹੋਣ ਵਾਲਾ ਨਹੀਂ ਹੈ। ਇਹਨੂੰ ਇਹਦੇ ਲਈ ਬਹੁਤ ਸੰਜੀਦਗੀ ਦੇ ਨਾਲ ਜਿਸ ਤਰ੍ਹਾਂ ਸਮਾਜਿਕ ਹਾਲਾਤ ਬਦਲ ਰਹੇ ਆ, ਜਿੱਡੇ ਜਿਹੜੇ ਦੌਰ ਦੇ ਵਿੱਚ ਅਸੀਂ ਗੁਜ਼ਰ ਰਹੇ ਹਾਂ ਅੱਜ, ਇਹ ਇੱਕ ਬਹੁਤ ਫੈਸਲਾਕੁੰਨ ਘੜੀ ਹੈਗੀ ਆ ਜਿਹੜੀ ਦੁਬਾਰੇ, ਕਿਉਂਕਿ ਪੂਰਾ ਸੰਸਾਰ ਜੰਗਾਂ ਜੰਗਾਂ ਯੁੱਧਾਂ ਦੇ ਵਿੱਚ ਫ- ਫਸ ਰਿਹਾ ਹੈਗਾ, ਜੀਓਪੋਲਿਟਿਕਸ ਜਿਹੜੀ ਹੈਗੀ ਆ ਲਗਾਤਾਰ ਚੇਂਜ ਹੋ ਰਹੀ ਹੈਗੀ ਆ, ਇੱਕ ਟੈਨਸ਼ਨ ਖੜੀ ਹੋ ਰਹੀ ਆ ਤੇ ਜਿਹੜਾ ਵੱਧ ਫਾਸ਼ੀ ਰੁੱਖ ਅਖਤਿਆਰ ਕੀਤਾ ਜਾ ਰਿਹਾ। ਤੁਸੀਂ ਪੰਜਾਬ ਤੋਂ ਦੇਖ ਲਓ, ਪੰਜਾਬ ਦੇ ਵਿੱਚ ਜਲਦੀ ਜਿਹੜੇ ਯੂਟਿਊਬਰ ਪੱਤਰਕਾਰ ਆ ਉਹਨਾਂ ਨੂੰ ਮਤਲਬ ਉਹਨਾਂ ਦੀ ਜ਼ਬਾਨਬੰਦੀ ਕਰਾਈ ਜਾ ਰਹੀ ਆ।
ਨਿਸ਼ਾਨਾ ਬਣਾਇਆ ਜਾ ਰਿਹਾ, ਬਿਲਕੁਲ।
ਤੇ ਮਤਲਬ ਮੋਦੀ ਵਰਗੇ ਜਿਹੜੇ ਹੈਗੇ ਆ ਉਹ ਆ ਜਿਹੜਾ ਪਿੱਛੇ ਜੇ ਆਪਰੇਸ਼ਨ ਚਲਾਇਆ ਸੀਗਾ, ਮਤਲਬ ਵੀ ਤੁਸੀਂ ਪਹਿਲਗਾਮ ਦਾ, ਹਾਂ, ਆਪਰੇਸ਼ਨ ਸਿੰਦੂਰ, ਜਿਹਦੀ ਜਿਹਦੀ ਇੱਕ ਰਾਸ਼ਟਰਵਾਦ ਦਾ ਨੈਰੇਟਿਵ ਸਿਰਜ ਕੇ ਮਤਲਬ ਕਿਸ ਤਰ੍ਹਾਂ ਲੋਕਾਂ ਦੇ ਬੁਨਿਆਦੀ ਮੁੱਦਿਆਂ ਨੂੰ ਪਾਸੇ ਕੀਤਾ ਜਾ ਰਿਹਾ ਤੇ ਜਿਹੜਾ ਲੋਕਾਂ ਦਾ ਧਿਆਨ ਹੈਗਾ ਉਹ ਇਹੋ ਜਿਹੇ ਬੇਲੋੜੇ ਜਿਹੜੇ ਸਿਆਸਤਦਾਨਾਂ ਵੱਲੋਂ ਪੈਦਾ ਕੀਤੇ ਹੋਏ ਮੁੱਦੇ ਹੈਗੇ ਉਹਨਾਂ ਦੇ ਵਿੱਚ ਲੋਕਾਂ ਨੂੰ ਉਲਝਾਇਆ ਜਾ ਰਿਹਾ।
ਆਪਰੇਸ਼ਨ ਸਿੰਦੂਰ।
ਉਹ ਪੰਜਾਬ ਤੋਂ ਲੈ ਕੇ ਭਾਰਤ ਤੋਂ ਲੈ ਕੇ ਅਮਰੀਕਾ ਤੱਕ ਉਹ ਸੇਮ ਹੀ ਆ। ਤਾਂ ਕੁੱਲ ਮਿਲਾ ਕੇ ਇਹ ਆ ਕਿ ਉਹ ਜਿਵੇਂ ਜ਼ਬਾਨਬੰਦੀ ਕਰਨ ਦਾ ਤੇ ਲੋਕਾਂ ਨੂੰ ਦਬਕਾ ਕੇ ਰੱਖਣ ਦਾ, ਡਰਾ ਕੇ ਰੱਖਣ ਦਾ ਹੈਗਾ, ਕਿਉਂਕਿ ਹੁਣ ਇਹ ਪਤਾ ਹੈਗਾ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਗਏ ਹੋਏ ਪ੍ਰਵਾਸੀ ਨੇ, ਜਦੋਂ ਉਹ ਕਦੇ ਆਪਦੇ ਵਤਨ ਪਰਤਦੇ ਆ, ਇੱਕ ਨਵੀਂ ਚੇਤਨਾ ਦੇ ਨਾਲ ਵਤਨ ਪਰਤਦੇ ਆ। ਤੇ ਇਸ ਕਰਕੇ ਜਿਹੜੇ ਮੋਦੀ ਵਰਗੇ ਆ ਉਹ ਓ ਸੀ ਆਈ ਕਾਰਡ ਦੇ ਵਿੱਚ ਮਤਲਬ ਵੀ ਸਖਤਾਈ ਕਰ ਦੋ, ਜੇ ਕੋਈ ਪ੍ਰਵਾਸੀ ਇੱਥੇ ਆ ਕੇ ਬੋਲਦਾ ਹੈਗਾ ਤਾਂ ਉਹ ਫਿਰ ਮਾਤਾ ਸੋਚ ਸਮਝ ਕੇ ਬੋਲੇ, ਤੇ ਇਸ ਕਰਕੇ ਜਾਂਦੀ ਉਹਨੂੰ ਫਿਰ ਇਹ ਬਣਾ ਦਿੰਦੇ ਆ ਕਿ ਇਹ ਦੇਸ਼ ਧਰੋਹੀ ਆ ਜਾਂ ਰਾਸ਼ਟਰ ਦੀ ਸੁਰੱਖਿਆ ਦੇ ਲਈ ਖਤਰਾ ਹੈਗਾ।
ਬਿਲਕੁਲ।
ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਪਿਛਲੇ ਸਮੇਂ 'ਚ ਇਹਨਾਂ ਨੇ ਉਹ ਸਾਰੇ ਤਜਰਬੇ ਜਿਹੜੇ ਹੈਗੇ ਆ ਕਾਮਾਗਾਟਾ ਮਾਰੂ ਤੋਂ ਲੈ ਕੇ ਗਦਰ ਲਹਿਰ ਤੋਂ ਉਹ ਸਾਰੇ ਸਿੱਖੇ ਹੋਏ ਹੈਗੇ ਆ। ਤਾਂ ਕੁੱਲ ਮਿਲਾ ਕੇ ਹਾਲਤ ਇਹ ਹੈਗੀ ਆ ਕਿ ਮਨੁੱਖਤਾ ਨੂੰ ਦਰ ਦਰ ਇਸ ਤਰ੍ਹਾਂ ਭਟਕਣ ਦੇ ਦੇ ਵਿੱਚੋਂ ਨਿਕਲਣ ਦੇ ਲਈ ਅੱਜ ਸਮੇਂ ਦੀ ਇਹ ਲੋੜ ਹੈਗੀ ਆ ਕਿ ਜਿਹੜੇ ਪ੍ਰਵਾਸੀ ਹੈਗੇ ਆ ਉਹ ਜਿੱਥੇ ਵੀ ਵੱਸਦੇ ਹੈਗੇ ਆ ਉਹ ਇੱਕ ਜਿਹੜੀ ਦੀ ਜਮਾਤੀ ਆਧਾਰ ਦੇ ਉੱਤੇ ਏਕਤਾ ਤੇ ਉਹਨਾਂ 'ਚ ਆਪਸੀ ਕੋਆਰਡੀਨੇਸ਼ਨ ਤੇ ਇਹ ਬਹੁਤ ਜ਼ਰੂਰੀ ਹੈਗੀ ਆ ਜੇ ਇਹਨਾਂ ਵੱਡੀਆਂ ਜਿਹੜੀਆਂ ਚੁਣੌਤੀਆਂ ਹੈਗੀਆਂ ਜੇ ਉਹਨਾਂ ਦੇ ਨਾਲ ਮਤਲਬ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਝਣਾ।
ਹਾਂ, ਬਿਲਕੁਲ। ਅ, ਦੋਸਤੋ, ਇਹ ਸੀਗਾ ਮਨਦੀਪ ਦਾ ਸੁਨੇਹਾ ਕਿ ਅ, ਜਿ- ਜਿਵੇਂ ਪ੍ਰਵਾਸੀਆਂ ਦੇ ਖਿਲਾਫ ਜਿਹੋ ਜਿਹੀ ਮੂਵਮੈਂਟ ਬਣ ਰਹੀ ਹੈ, ਜਿਹੋ ਜਿਹੀਆਂ ਸਰਕਾਰਾਂ ਫੈਸਲੇ ਲੈ ਰਹੀਆਂ, ਉਹਦੇ ਨਾਲ ਨਾ ਤਾਂ ਇੱਥੋਂ ਦੇ ਕੈਨੇਡੀਅਨਾਂ ਦਾ ਭਲਾ ਹੋਣ ਵਾਲਾ, ਨਾ ਹੀ ਅਮੈ- ਅ, ਅਮੈਰੀਕਨਾਂ ਦਾ ਭਲਾ ਹੋਣ ਵਾਲਾ। ਉਹਨਾਂ ਦੀਆਂ ਕੰਡੀਸ਼ਨਾਂ ਉਵੇਂ ਦੀਆਂ ਉਵੇਂ ਬਣੀਆਂ ਰਹਿਣੀਆਂ। ਸਰਕਾਰਾਂ ਸਿਰਫ ਇਹਨਾਂ ਗੱਲਾਂ ਨੂੰ ਵਰਤਦੀਆਂ ਨੇ। ਜਦੋਂ ਵੱਡੀਆਂ ਕੰਪਨੀਆਂ ਨੂੰ ਲੋੜ ਹੁੰਦੀ ਹੈ ਸਸਤੀ ਲੇਬਰ ਦੀ, ਅ, ਚਾਹੇ ਉਹ ਅਮਰੀਕਾ ਦੀਆਂ ਚਾਹੇ ਉਹ ਕੈਨੇਡਾ ਦੀਆਂ, ਤਾਂ ਉਦੋਂ ਆਪਦੇ ਦਰਵਾਜ਼ੇ ਖੋਲ੍ਹ ਦਿੰਦੀਆਂ। ਜਦੋਂ ਉਹਨਾਂ ਨੂੰ ਲੋੜ ਨਹੀਂ ਰਹਿੰਦੀ ਆ, ਇੱਥੇ ਹਾਲਤ ਉਹੋ ਜਿਹੇ ਬਣਦੇ ਆ, ਤਾਂ ਉਹ ਪ੍ਰਵਾਸੀਆਂ ਦੇ ਖਿਲਾਫ ਆਮ ਲੋਕਾਂ ਨੂੰ ਭੜਕਾ ਕੇ, ਹੈ ਨਾ, ਜਾਂ ਉਹ ਮਤਲਬ ਕਿ ਇੱਦਾਂ ਦੇ ਲੈ ਆਉਂਦੀਆਂ ਕਿ ਵੀ ਹਾਂ ਹੁਣ ਸਾਰਾ ਦਾ ਸਾਰਾ ਜਿਹੜਾ ਬਲੇਮ ਆ ਉਹ ਪ੍ਰਵਾਸੀਆਂ ਸਿਰ ਮੜ੍ਹ ਕੇ ਉਹ ਸੁਰਖਰੂ ਹੋ ਜਾਂਦੀਆਂ ਨੇ। ਸੋ ਦੋਸਤੋ, ਲੋਕਾਂ ਨੂੰ ਇਹ ਸਮਝਣਾ ਚਾਹੀਦਾ ਅਤੇ ਪ੍ਰਵਾਸੀਆਂ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਵੀ ਉਹਨਾਂ ਨੂੰ ਕਿਹੋ ਜਿਹੀ ਚੇਤਨਾ ਦੀ ਲੋੜ ਆ, ਕਿੱਦਾਂ ਉਹਨਾਂ ਨੂੰ ਲੜਾਈ ਆਪਦੀ ਲੜਨੀ ਚਾਹੀਦੀ ਆ। ਇਹ ਸੀ ਆਪਣੀ ਗੱਲਬਾਤ। ਮਨਦੀਪ, ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।